Sajanpunjabi TV ਤੇ ਆਪ ਜੀ ਦਾ ਸਵਾਗਤ ਕਰਦੇ ਹਾਂ। ਅਕਸਰ ਹੀ ਅਸੀਂ ਐਸੀਆਂ ਸ਼ਖਸੀਅਤਾਂ ਨੂੰ ਤੁਹਾਡੇ ਸਨਮੁਖ ਕਰਦੇ ਹਾਂ, ਰੂਬਰੂ ਕਰਾਉਣੇ ਆ, ਜੋ ਆਪੋ ਆਪਣੇ ਖੇਤਰ ਵਿੱਚ ਜਿਨ੍ਹਾਂ ਨੇ ਨਾਮਣਾ ਖੱਟਿਆ ਹੁੰਦਾ, ਜਿਨ੍ਹਾਂ ਨੇ ਕੋਲੇ ਵੱਡਾ ਹੁਨਰ ਹੁੰਦਾ। ਤੇ ਅੱਜ ਵੀ ਅਸੀਂ ਇੱਕ ਐਸੀ ਸ਼ਖਸੀਅਤ ਨੂੰ ਤੁਹਾਡੇ ਸਾਹਮਣੇ ਕਰ ਰਹੇ ਹਾਂ ਜੋ ਕਿ ਮੇਰੇ ਪਰਮ ਮਿੱਤਰ ਨੇ, ਪਰ ਲੰਬੇ ਸਮੇਂ ਤੋਂ ਭਾਵੇਂ ਸਾਡਾ ਮੇਲ ਮਿਲਾਪ ਹੁੰਦਾ ਰਿਹਾ, ਪਰ ਜਿਹੜੀ ਕਲਾ ਉਹਦੇ ਵਿੱਚ ਸੀ ਉਹਦੇ ਬਾਰੇ ਮੈਨੂੰ ਇਲਮ ਹੀ ਨਹੀਂ ਸੀ। ਤੇ ਅੱਜ ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਤੇ ਮੈਂ ਅੱਜ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਰਜਿੰਦਰ ਬਲੂ ਜੀ ਤੋਂ, ਰਜਿੰਦਰ ਜੀ ਨਾਲ ਅਸੀਂ ਗੱਲਬਾਤ ਕਰਾਂਗੇ। ਰਜਿੰਦਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। Sajanpunjabi TV ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਸਾਜਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਿਹਤ ਠੀਕ ਹੈ?
ਬਹੁਤ ਵਧੀਆ, ਬੱਲੇ ਬੱਲੇ ਆ।
ਯਾਰ ਬੜਾ ਸੋ ਪਿਆਰ ਰੁਸਤਮ ਨਿਕਲਿਆ। ਮਿਲਦੇ ਆ ਭਾਰ ਰੋਜ਼ ਆ, ਬਹਿੰਦੇ ਉੱਠਦੇ ਵੀ ਆ, ਪਰ ਜਿਹੜੀ ਕਲਾ ਤੇਰੇ ਪਿੰਡ ਵਾਲੇ ਤੋਂ ਮੈਨੂੰ ਪਤਾ ਲੱਗਿਆ, ਰਾਮ ਨੇ ਦੱਸਿਆ ਸੀ ਯਾਰ ਇਹਦੇ ਤਾਂ ਐਡੀ ਵੱਡੀ ਕਲਾ, ਇੱਕ ਛੋਟਾ ਜਿਹਾ ਹੁੰਦਾ ਹੀ, ਪਰ ਜਿਹੜੇ ਕੁਲਦੀਪ ਮਾਣਕ ਜੀ, ਜਨਾਬ ਕੁਲਦੀਪ ਮਾਣਕ ਕੋਲੇ ਚਲਾ ਗਿਆ ਸੀ, ਰੁੱਸ ਕੇ ਚਲਾ ਗਿਆ ਸੀ। ਤੇ ਉਹ ਕੀ ਕਹਾਣੀ ਕੀ ਸੀ?
ਕਾਹਨੂੰ ਸਾਜਨ ਜੀ, ਤੁਸੀਂ ਪੁਰਾਣੇ ਛੋਟੀ ਉਮਰ ਦੇ ਜਿਹੜੇ ਜ਼ਖਮ ਆ ਉਹ ਤੁਸੀਂ ਛੇੜਦੇ ਹੋ। ਮੈਂ ਤਾਂ ਭੁੱਲਿਆ ਬੈਠਾ ਸੀ ਹੁਣ ਇਸ ਗੱਲ ਨੂੰ। ਚਲੋ ਤੁਸੀਂ ਜੇ ਇਹ ਗੱਲ ਕਹਿੰਦੇ ਹੋ ਤਾਂ ਮੈਂ ਤੁਹਾਨੂੰ ਆਪਦੀ
ਇੱਕ ਯਾਦ ਆ ਨਾ, ਜਦੋਂ ਯਾਦਾਂ ਦੇ ਆਪਾਂ ਜਿਹੜੇ ਵਰਕੇ ਫਰੋਲਦੇ ਆ, ਤੇ ਉਹਦੇ 'ਚ ਵੀ ਸਾਨੂੰ ਵੀ ਇੱਕ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਦੇਖੋ ਤੁਸੀਂ ਜ਼ਿੰਦਗੀ ਦੇ ਇੱਕ ਅੱਧ ਪਾਰ ਤੋਂ ਉੱਪਰ ਟੱਪ ਗਏ ਆ, ਤੇ ਉਹ ਤੁਹਾਡਾ ਇੱਕ ਬਚਪਨਾ ਸੀ।
ਹਾਂਜੀ ਹਾਂਜੀ,
ਬਚਪਨ 'ਚ ਤੁਸੀਂ ਮਾਣਕ ਸਾਹਿਬ ਦੀਆਂ ਜਿਹੜੀ ਗਾਇਕੀ ਨੂੰ ਪਸੰਦ ਕਰਦੇ ਸੀ। ਮੈਨੂੰ ਲੱਗਦਾ ਜਦੋਂ ਕਿਸੇ ਨੂੰ ਪਸੰਦ ਕਰਦੇ ਆ, ਕੋਈ ਆਪਣਾ ਮਹਿਬੂਬ ਕਲਾਕਾਰ ਹੁੰਦਾ, ਤੇ ਸਾਡੇ ਇੱਕ ਤੁਹਾਡਾ ਉਹ ਬਚਪਨ ਵਾਲਾ ਜਿਹੜਾ ਮਨ ਸੀ ਉਹਦੇ ਤੇ ਤੁਹਾਡੇ ਜਿਹੜੀ ਮੰਨ ਲਓ ਪਿਆਰ ਮੁਹੱਬਤ ਜਾਗੀ ਸੀ। ਤੇ ਕਿਵੇਂ ਗਏ ਸੀ ਉੱਥੇ, ਕੀ ਗੱਲ ਬਣ ਗਈ ਸੀਗੀ? ਕਿਉਂਕਿ ਕਿਹੜੇ ਗੀਤ ਸੁਣਦੇ ਹੁੰਦੇ ਸੀ ਮਾਣਕ ਸਾਹਿਬ ਦੇ ਪਹਿਲਾਂ?
ਸਾਜਨ ਜੀ, ਪਸੰਦ ਦੀ ਗੱਲ ਤਾਂ ਕੀ ਹੈ ਕਹਿਣੀ ਹੈ, ਮੈਨੂੰ ਤਾਂ ਇੱਕ ਜਨੂਨ ਸੀ।
ਹਾਂ,
ਕੁਲਦੀਪ ਮਾਣਕ ਸਾਹਿਬ ਦਾ ਮੈਂ ਇੰਨਾ ਤਕੜਾ ਫੈਨ ਸੀ।
ਥੋੜੇ ਜਿਹਾ ਇੱਧਰ ਨੂੰ ਫੇਸ ਕਰ ਲਓ ਜੀ ਮੇਰੇ ਵੱਲ।
ਹਾਂ, ਮਤਲਬ ਗੱਲ ਛੱਡ ਦਿਓ ਤੁਸੀਂ ਵੀ ਮੈਂ ਆਪਦੇ ਮੂੰਹ ਚੋਂ ਸ਼ਬਦ ਨਹੀਂ ਕਹਿ ਸਕਦਾ ਵੀ ਮੈਂ ਉਹਦਾ ਕਿੰਨਾ ਵੱਡਾ ਫੈਨ ਸੀ।
ਹਾਂ, ਕਿਹੜੇ ਗੀਤ ਹੁੰਦੇ ਸੀ ਉਦੋਂ ਜਦੋਂ ਬਚਪਨ 'ਚ ਜਿਹੜੀ ਐਡਾ ਵੱਡੀ?
ਉਦੋਂ ਮੈਂ 1978 ਦੇ ਵਿੱਚ ਮੈਟ੍ਰਿਕ ਕੀਤੀ ਤੇ 1976 ਦੇ ਵਿੱਚ ਇਹਨਾਂ ਦਾ LP record ਆਇਆ, ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਹੀਰ ਦੀ।
ਅੱਛਾ, ਕਿਆ ਬਾਤ ਹੈ, ਸਿਰਾ ਜਿਹੜਾ ਜਵਾਨ ਸਿਖਰ।
ਤੇ ਉਹਨੇ ਜੀ ਬਸ ਫਿਰ ਕੁਲਦੀਪ ਮਾਣਕ ਕੁਲਦੀਪ ਮਾਣਕ ਪਈ ਹੋ ਗਈ ਪਿੰਡਾਂ ਦੇ ਵਿੱਚ।
ਹਾਂ
ਤੇ ਲੋਕ ਲੁਧਿਆਣੇ ਨੂੰ ਫਿਰ ਵਹੀਰਾਂ ਘੱਤਤੀਆਂ ਲੋਕਾਂ ਨੇ।
ਹਾਂ
ਪ੍ਰੋਗਰਾਮ ਕਰਨਾ ਜੀ, ਪ੍ਰੋਗਰਾਮ ਕਰਨਾ, ਤੇ ਪੁੱਛ-ਪੁੱਛ ਕੇ ਲੋਕ ਵਿਆਹ ਕਰਨ ਲੱਗ ਗਏ।
ਹਾਂ, ਡੇਟ ਪਹਿਲਾਂ ਉਹ ਤਰੀਕ ਲੈਂਦੇ।
ਕੁਲਦੀਪ ਮਾਣਕ ਨੂੰ ਪੁੱਛਦੇ ਪਹਿਲਾਂ ਵੀ ਤੁਹਾਡੇ ਕੋਲੇ ਕਿਹੜੀ ਡੇਟ ਖਾਲੀ ਹੈ, ਤੇ ਫੇਰ ਲੋਕ ਵਿਆਹ ਧਰਦੇ।
ਹਾਂ,
ਤੇ ਮੈਂ ਉਹਦਾ ਐਡਾ ਫੈਨ ਸੀ ਵੀ ਜਦੋਂ ਇਹ ਗੀਤ ਚੱਲਿਆ ਬਹੁਤ ਜ਼ਿਆਦਾ, ਤੇ ਮੈਂ 10ਵੀਂ ਦੇ ਪੇਪਰ ਦਿੱਤੇ ਸੀ, ਤੇ ਉਦੋਂ ਨਾ 2-2 3-3 ਮਹੀਨੇ ਰਿਜ਼ਲਟ ਨਹੀਂ ਆਉਂਦਾ ਸੀ 10ਵੀਂ ਦਾ। ਤੇ ਮੈਂ ਸੋਚਦਾ ਸੀ ਵੀ ਮੈਂ ਮਿਲਣਾ ਹੈ ਤੇ ਮੈਂ ਦਰਸ਼ਨ ਕਰਨੇ ਆ ਉਹਦੇ, ਤੇ ਕਿਵੇਂ ਕਰਾਂ।
ਇਹ ਕਿੰਨੀ ਕੁ ਉਮਰ ਹੁੰਦੀ ਸੀ ਤੁਹਾਡੀ?
ਮੇਰੀ ਉਦੋਂ ਉਮਰ 17 ਕੁ ਸਾਲ ਦੀ ਹੋਊਗੀ, 17 18 ਸਾਲ ਦੀ।
ਹਾਂ,
ਤੇ ਮੈਂ ਘਰੇ ਬਹਾਨਾ ਲਾ ਕੇ ਵੀ ਮੈਂ ਚੱਲਿਆ ਸਿਸਟਰ ਕੋਲੇ, ਤੇ ਮੈਂ ਬੱਸ ਚੜ੍ਹ ਗਿਆ ਜੀ।
ਅੱਛਾ, ਬਹਾਨਾ ਘਰੋਂ ਇਹ ਬਣਾ ਲਿਆ ਵੀ ਮੈਂ ਸਿਸਟਰ ਕੋਲੇ ਜਾਂਦਾ,
ਹਾਂ, ਵੀ ਮੈਂ ਕਿ ਸਿਸਟਰ ਕੋਲੇ ਜਾਣਾ, ਉੱਥੇ ਮੈਨੂੰ ਲੱਗਣਗੇ 10-15 ਦਿਨ।
ਵੀ ਉਹ ਘਰ ਦੇ ਬਾਅਦ ਚ ਉਹ ਕਰਨ ਭੱਜਣਾ ਉੱਠਣਾ ਕਰਨ।
ਹਾਂ ਹਾਂ, ਬਿਲਕੁਲ ਬਿਲਕੁਲ। ਤੇ ਮੈਂ ਜੀ ਇੱਥੋਂ ਬੱਸ ਤਾਂ ਸਾਡੇ ਆਉਂਦੀ ਨਹੀਂ ਸੀ ਉਦੋਂ।
ਹਾਂ,
ਮੈਂ ਮਹਿਮੇ ਸਰਜੇ ਤੋਂ ਜਾ ਕੇ, ਸਾਡੇ ਮਹਿਮਾ ਸਰਜਾ ਸੀ, ਉੱਥੋਂ ਜਾ ਕੇ ਬੱਸ ਚੜ੍ਹਿਆ ਤੇ ਗੋਨਿਆਣੇ ਉਤਰ ਗਿਆ। ਗੋਨਿਆਣੇ ਤੋਂ ਫਿਰ ਮੈਂ ਲੁਧਿਆਣੇ ਗਿਆ ਜੀ, ਕੋਟਕਪੂਰਾ।
ਤੇ ਫਿਰ ਜਿਹੜੀ ਉਹ ਕੋਈ ਜਮ੍ਹਾਂ ਪੂੰਜੀ ਕਰੀ ਸੀ ਜੇਬ 'ਚ ਕੋਈ ਖਰਚਾ,
ਉਹ ਮੈਂ ਸਾਡੇ ਚਾਚਾ ਹੀ ਲੱਗਦਾ ਸੀ ਸਾਡਾ ਪਿੰਡ ਚੋਂ, ਉਹਨਾਂ ਤੋਂ ਮੈਂ 100 ਰੁਪਈਆ ਲਿਆ ਉਧਾਰਾ, ਮੈਂ ਕਿਹਾ ਮੈਨੂੰ ਚਾਹੀਦਾ।
ਉਹ 100 ਰੁਪਏ ਬਹੁਤ ਵੱਡੀ ਗੱਲ ਆ ਉਸ ਟਾਈਮ
ਤੇ 50 ਕੁ ਰੁਪਈਏ ਮੈਨੂੰ ਮੇਰੇ ਪਿਤਾ ਜੀ ਨੇ ਦੇਤੇ ਸੀ ਵੀ ਚੱਲ ਤੂੰ ਜੇ ਕੁੜੀ ਕੋਲੇ ਜਾਣਾ ਤਾਂ ਲੈ ਜਾ।
ਕੁੜੀ ਕੋਲ।
ਮੈਂ ਲੁਧਿਆਣੇ ਜਾ ਵੜਿਆ ਜੀ।
ਹਾਂ
ਲੁਧਿਆਣੇ ਮੈਨੂੰ ਪਤਾ ਤਾਂ ਸੀਗਾ ਵੀ ਬੱਸ ਅੱਡੇ ਦੇ ਸਾਹਮਣੇ ਦਫ਼ਤਰ ਹੈ ਇਹਨਾਂ ਦੇ।
ਹਾਂ,
ਤੇ ਮੈਂ ਜੀ ਲੁਧਿਆਣੇ ਬੱਸ ਅੱਡੇ ਉਤਰ ਗਿਆ ਜਾ ਕੇ, ਤੇ ਮੈਂ ਉੱਥੇ ਸਾਹਮਣੇ ਬੋਰਡ ਲੱਗਿਆ ਦੇਖਿਆ ਕਲਾਕਾਰਾਂ ਦੇ, ਤੇ ਮੈਂ ਉੱਥੇ ਥੱਲੇ ਚਾਹ ਦਾ ਇੱਕ ਖੋਖਾ ਸੀ, ਉੱਥੇ ਬੈਠ ਗਿਆ ਜਾ ਕੇ।
ਹੂੰ, ਉੱਥੇ ਯਾਨੀ ਕਿ ਸਾਰੇ ਕਲਾਕਾਰਾਂ ਦੇ ਦਫ਼ਤਰ ਹੀ ਉੱਥੇ ਸੀਗੇ ਉਹਨਾਂ ਕਿਸੇ ਟਾਈਮ, ਉਹਨਾਂ ਟਾਈਮਾਂ ਤੇ ਤਾਂ ਹਾਂ
ਦਫ਼ਤਰ ਹੀ ਉੱਥੇ ਸੀਗੇ ਸਾਰੇ, ਹਾਂ, ਬੋਰਡ ਲੱਗੇ ਸੀਗੇ ਉੱਥੇ, ਬੜੇ ਵੱਡੇ ਵੱਡੇ ਬੋਰਡ ਲੱਗੇ। ਤੇ ਮੈਂ ਜਦੋਂ ਦੇਖਿਆ ਕੁਲਦੀਪ ਮਾਣਕ ਐਂਡ ਪਾਰਟੀ, ਤੇ ਮੇਰੀ ਰੂਹ ਜਿਹੜੀ ਖਿੜ ਗਈ।
ਖਿੜ ਗਈ।
ਮੈਂ ਕਿਹਾ ਵੀ ਅੱਜ ਤਾਂ ਮਾਣਕ ਸਾਹਿਬ ਦੇ ਦਰਸ਼ਨ ਹੋਣਗੇ। ਤੇ
ਹਾਂ, ਤੁਹਾਨੂੰ ਐ ਸੀ ਵੀ ਦਫ਼ਤਰ 'ਚ ਹੀ ਬੈਠੇ ਹੋਣਗੇ।
ਮੈਂ ਜੀ ਉਹ ਖੋਖੇ ਵਾਲੇ ਕੋਲੇ ਜਾ ਕੇ ਚਾਹ ਪੀਤੀ, 50 ਪੈਸਿਆਂ ਦਾ ਉਹ ਚਾਹ ਦਾ ਕੱਪ ਸੀਗਾ।
ਹਾਂ
ਤੇ ਉਹ ਮੈਨੂੰ ਆਂਹਦਾ, ਜਵਾਨਾ ਤੈਨੂੰ ਕਿੰਨਾ ਚਿਰ ਹੋ ਗਿਆ ਬੈਠੇ ਨੂੰ ਤੇ ਕਿੱਥੋਂ ਆਇਆ ਤੂੰ?
ਹਾਂ
ਮੈਂ ਕਿਹਾ ਜੀ ਮੈਂ ਬਠਿੰਡੇ ਜ਼ਿਲ੍ਹੇ ਤੋਂ ਆਇਆ। ਤੇ ਕਹਿੰਦਾ ਕਿਹਨੂੰ ਮਿਲਣਾ?
ਹਾਂ
ਮੈਂ ਕਿਹਾ ਜੀ ਕੁਲਦੀਪ ਮਾਣਕ ਨੂੰ। ਉਹ ਆਂਹਦਾ ਕਮਲਿਆ ਇੱਥੇ ਤਾਂ ਮਾਣਕ ਸਾਹਿਬ ਤਾਂ ਬਹੁਤ ਘੱਟ ਆਉਂਦੇ ਆ, ਤੇ ਉਹ ਤਾਂ ਜ਼ਿਆਦੇ ਉਹ ਥਰੀਕੇ ਪਿੰਡਾਂ ਨਾਲ ਉੱਥੇ ਦੇਵ ਥਰੀਕਿਆਂ ਵਾਲੇ ਦੇ ਘਰੇ ਜਾਂ ਜਿੱਥੇ ਉਹਨਾਂ ਦੀ ਰਿਹਾਇਸ਼ ਆ ਉੱਥੇ ਆਉਂਦੇ, ਇੱਥੇ ਤਾਂ ਬਹੁਤ ਘੱਟ ਆਉਂਦੇ, ਇੱਥੇ ਕਿੰਨੇ ਕੁ ਦਿਨ ਬੈਠਾ ਰਹੇਂਗਾ ਤੂੰ?
ਹਾਂ, ਅੱਛਾ, ਹਾਂ, ਦਫ਼ਤਰ ਦੇ ਸੈਕਟਰੀ ਹੋਣਗੇ।
ਮੈਂ ਕਿਹਾ ਜੀ ਮੈਨੂੰ ਫਿਰ ਦਫ਼ਤਰ 'ਚ, ਉਹਨਾਂ ਦਫ਼ਤਰ 'ਚ ਮੇਵਾ ਸਿੰਘ ਸੀ ਕਲਰਕ ਉਦੋਂ ਉਹਨਾਂ ਦਾ।
ਮੇਵਾ ਸਿੰਘ ਕਿ ਸੇਵਾ ਸਿੰਘ ਸੀ ਇੱਕ?
ਨਹੀਂ, ਸੇਵਾ ਸਿੰਘ ਦਾ ਬ੍ਰਦਰ ਮੇਵਾ ਸਿੰਘ।
ਅੱਛਾ, ਮੇਵਾ ਸਿੰਘ ਸੀ ਨਾਰਥ ਵਾਲਾ ਜੀ।
ਹਾਂ, ਸੇਵਾ ਸਿੰਘ ਨਾਰਥ ਜੀ ਉਹਨਾਂ ਦੇ ਬ੍ਰਦਰ ਸੀਗੇ ਮੇਵਾ ਸਿੰਘ ਲਲ ਤੋਂ।
ਹੂੰ, ਅੱਛਾ, ਲਲ ਤੋਂ।
ਮੈਂ ਉਹਨਾਂ ਦੇ ਕੋਲੇ ਚਲਾ ਗਿਆ ਤੇ ਉਹ ਆਂਹਦੇ ਹਾਂ ਬਈ।
ਹੂੰ
ਮੈਂ ਕਿਹਾ ਜੀ ਇਸ ਤਰ੍ਹਾਂ ਕਰਕੇ ਮੈਂ ਮਾਣਕ ਸਾਹਿਬ ਨੂੰ ਮਿਲਣਾ। ਕਹਿੰਦੇ ਕਿੱਥੋਂ ਆਇਆ? ਮੈਂ ਕਿਹਾ ਜੀ ਬਠਿੰਡਾ ਜ਼ਿਲ੍ਹਾ ਮੇਰਾ ਤੇ ਅਬਲੂ ਕੋਟਲੀ ਪਿੰਡ ਹੈ ਮੇਰਾ।
ਹੂੰ
ਉਹ ਕਹਿੰਦੇ ਅੱਛਾ ਮਾਣਕ ਸਾਹਿਬ ਦੇ ਇਲਾਕੇ ਦਾ ਹੀ ਆ ਤੂੰ ਤਾਂ? ਹਾਂ।
ਹੂੰ,
ਮੈਂ ਕਿਹਾ ਜੀ ਹਾਂ। ਤੇ ਕਹਿੰਦੇ ਕਿਵੇਂ ਮਿਲਣਾ, ਕੋਈ ਪ੍ਰੋਗਰਾਮ ਬੁੱਕ ਕਰਨਾ? ਮੈਂ ਕਿਹਾ ਜੀ ਕਿਹੜਾ ਪ੍ਰੋਗਰਾਮ ਬੁੱਕ ਕਰਨਾ, ਮੈਂ ਤਾਂ ਉਹਨਾਂ ਦੇ ਦਰਸ਼ਨ ਕਰਨੇ ਆ।
ਮੇਰਾ ਤਾਂ ਆਪ ਦਾ ਹੀ
ਉਹ ਆਂਹਦੇ ਅੱਛਾ। ਮੈਂ ਕਿਹਾ ਹਾਂ। ਕਹਿੰਦੇ ਯਾਰ ਉਹ ਤਾਂ ਪਤਾ ਕੋਈ ਨਹੀਂ, ਆ ਜਾਣ ਤਾਂ ਹੁਣ ਆ ਜਾਣ ਤੇ ਨਾ ਆਉਣ ਤਾਂ ਉਹ 5 ਦਿਨ ਨਾ ਆਉਣ। ਉਹ ਮੈਨੂੰ ਕਹਿੰਦਾ ਵੀ ਇੱਥੇ ਤਾਂ ਪਤਾ ਨਹੀਂ ਕਦੋਂ ਆਉਣ ਉਹ। ਮੈਂ ਕਿਹਾ ਜੀ ਫੇਰ?
ਹੂੰ,
ਕਹਿੰਦੇ ਵੀ ਉਦੋਂ ਤੋਂ ਕਿਹੜਾ ਟੈਲੀਫੋਨ ਸੀਗੇ ਵੀ ਫੋਨ ਕਰਕੇ ਮੋਬਾਈਲ ਤੇ ਪੁੱਛ ਲਈਏ ਵੀ ਕਿੱਥੇ ਆ ਕਿੱਥੇ ਨਹੀਂ, ਲੈਂਡਲਾਈਨ ਫੋਨ ਸੀਗੇ।
ਹਾਂ,
ਤੇ ਉਹ ਮੈਨੂੰ ਆਂਹਦੇ ਤੂੰ ਥਰੀਕੇ ਪਿੰਡ ਚਲਾ ਜਾ, ਉੱਥੇ ਉਹਨਾਂ ਕੋਲੇ ਤਾਂ ਗੇੜਾ ਮਾਰਦੇ ਹੀ ਮਾਰਦੇ ਆ।
ਹੂੰ, ਅੱਛਾ,
ਮੈਂ ਕਿਹਾ ਵੀ ਕਿੰਨੀ ਕੁ ਦੂਰ ਹੈ ਇੱਥੋਂ? ਕਹਿੰਦੇ ਬਸ ਇੱਥੋਂ 12-13 ਕਿਲੋਮੀਟਰ ਹੋਊਗਾ।
ਤੇ ਮੈਂ ਜੀ ਉੱਥੋਂ ਬੱਸ ਲਈ ਤੇ ਉਹ ਬੱਸ ਵਾਲੇ ਨੂੰ ਪੁੱਛਿਆ, ਉਹ ਕਹਿੰਦੇ ਅਸੀਂ ਫਿਰੋਜ਼ਪੁਰ ਵਾਲੀ ਸੀਗੀ ਬੱਸ, ਲੰਮੇ ਰੂਟ ਵਾਲੀ, ਉਹ ਕਹਿੰਦੇ ਅਸੀਂ ਨਹੀਂ ਤਾਰਦੇ।
ਅੱਛਾ।
ਫਿਰ ਜੀ ਉੱਥੋਂ ਮੈਂ ਕਿਸੇ ਟਰੈਕਟਰ ਤੇ ਚੜ੍ਹਿਆ। ਉੱਥੋਂ ਚੜ੍ਹ ਕੇ ਮੈਂ, ਉਹਨੇ ਮੈਨੂੰ ਵਿਚਾਰੇ ਨੇ ਕੋਈ ਸੀਗਾ ਲਈ ਜਾਂਦਾ ਸਮਾਨ ਸਮੂਨ ਟਰਾਲੀ ਤੇ, ਉਹਨੇ ਮੈਨੂੰ ਥਰੀਕੇ ਪਿੰਡ ਦੇ ਅੱਡੇ ਤੇ ਤਾਰਤਾ ਉੱਥੇ ਮੇਨ ਰੋਡ ਤੇ। ਉੱਥੋਂ ਜੀ ਮੈਂ ਤੁਰ ਕੇ ਤੇ ਥਰੀਕੇ ਪਿੰਡ ਪਹੁੰਚ ਗਿਆ। ਮੈਂ ਉੱਥੇ ਪੁੱਛਿਆ, ਉਹ ਕਹਿੰਦੇ ਵੀ ਉਹ ਸਾਹਮਣਾ ਘਰ ਹੈ ਦੇਵ ਜੀ ਦਾ। ਅਸੀਂ ਉੱਥੇ ਚਲੇ ਗਏ, ਮੈਂ ਤੇ ਦੇਵ ਜੀ ਵੀ ਘਰੇ ਹੈ ਨਹੀਂ ਸੀ। ਉਹ ਕਹਿੰਦੇ ਜੀ ਉਹ ਸ਼ਹਿਰ ਗਏ ਆ, ਆਉਣ ਵਾਲੇ ਆ। ਉਹਨਾਂ ਦਾ ਇੱਕ ਬੰਦਾ ਸੀਗਾ ਕੋਈ, ਪਤਾ ਨਹੀਂ ਸੀਰੀ ਹੋਣਾ ਜਾਂ ਕੋਈ ਨੌਕਰ ਹੋਣਾ, ਮੈਨੂੰ ਨਹੀਂ ਪਤਾ। ਉਹ ਕਹਿੰਦਾ ਕਿਵੇਂ ਸੀ? ਮੈਂ ਕਿਹਾ ਜੀ ਮੈਂ ਮਿਲਣਾ ਉਹਨਾਂ ਨੂੰ। ਕਹਿੰਦੇ ਮਾਸਟਰ ਜੀ ਨੂੰ? ਉਹਨੂੰ ਮਾਸਟਰ ਜੀ ਕਹਿੰਦੇ ਸੀ।
ਅੱਛਾ।
ਮੈਂ ਕਿਹਾ ਵੀ ਹਾਂ। ਕਹਿੰਦੇ ਕੋਈ ਨਹੀਂ, ਬਹਿ ਜਾ, ਆ ਜਾਂਦੇ ਆ। ਉਹਨੇ ਮੈਨੂੰ ਪਾਣੀ ਪੂਣੀ ਪਿਆਇਆ ਤੇ ਅਸੀਂ ਬੈਠੇ ਰਹੇ। ਇੰਨੇ ਨੂੰ ਜੀ ਸ਼ਾਮ ਨੂੰ 7:30 ਵਜੇ ਦਾ ਟਾਈਮ ਹੋ ਗਿਆ, ਆਹੀ ਗਰਮੀਆਂ ਦੇ ਦਿਨ ਸੀ।
ਅੱਛਾ।
ਤੇ ਮਾਸਟਰ ਜੀ ਵੀ ਆ ਗਏ ਸਾਈਕਲ ਤੇ।
ਅੱਛਾ।
ਤੇ ਉਹ ਆਂਹਦੇ ਕਿਵੇਂ ਬਈ, ਉਹਨੂੰ ਮੇਰੇ ਨਾਂ ਨਹੀਂ ਯਾਦ ਹੁਣ।
ਹਰਦੇਵ ਤਲਗੀ ਨੂੰ ਕਹਿੰਦੇ?
ਹਾਂ ਹਾਂ। ਤੇ ਉਹ ਮੁੰਡੇ ਨੂੰ ਕਹਿੰਦੇ ਕਿਵੇਂ, ਕੌਣ ਆ ਇਹ ਛੋਹਰ? ਉਹ ਕਹਿੰਦੇ ਜੀ ਇਹ, ਕਹਿੰਦੇ ਮੈਂ ਮਿਲਣਾ ਹੈ। ਕਹਿੰਦੇ ਹਾਂ ਵੀ ਛੋਟੇ, ਕਿਹਨੂੰ ਮਿਲਣਾ ਹੈ? ਮੈਂ ਕਿਹਾ ਜੀ ਮੈਂ ਮਿਲਣਾ ਤਾਂ ਕੁਲਦੀਪ ਮਾਣਕ ਜੀ ਨੂੰ ਹੈ। ਤੇ ਕਹਿੰਦਾ ਕਿਵੇਂ? ਮੈਂ ਕਿਹਾ ਜੀ ਮੈਂ ਬਸ ਉਹਨਾਂ ਦੇ ਦਰਸ਼ਨ ਹੀ ਕਰਨੇ ਆ। ਕਹਿੰਦੇ ਕਿੱਥੋਂ ਆਇਆ ਹੈ? ਮੈਂ ਕਿਹਾ ਜੀ ਮੈਂ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਮੇਰਾ ਅਬਲੂ ਕੋਟਲੀ, ਉੱਥੋਂ ਆਇਆ। ਤੇ ਕਹਿੰਦੇ ਕਾਹਦੇ ਵਾਸਤੇ ਮਿਲਣਾ? ਮੈਂ ਕਿਹਾ ਜੀ ਮੈਂ ਦਰਸ਼ਨ ਹੀ ਕਰਨੇ ਆ ਉਹਨਾਂ ਦੇ। ਤੇ ਉਹ ਆਂਹਦੇ ਅੱਛਾ।
ਇੱਥੋਂ ਚੱਲ ਕੇ ਆਏ ਵੀ
ਤੇ ਉਹ ਵਿਚਾਰੇ ਨੇ, ਉਹਨਾਂ ਨੇ ਮੈਨੂੰ ਕਹਿੰਦੇ ਕੋਈ ਗੱਲ ਨਹੀਂ, ਮਿਲਾ ਦਿਆਂਗੇ ਤੈਨੂੰ। ਉਹ ਆਂਹਦਾ ਚਾਹ ਚੂਹ ਪਿਆਈ ਹੈ ਮੁੰਡੇ ਨੂੰ? ਉਹ ਕਹਿੰਦੇ ਜੀ ਹਾਂ। ਕਹਿੰਦੇ ਚੱਲ ਕੋਈ ਨਹੀਂ ਕਾਕਾ, ਇੱਥੇ ਬਹਿ ਜਾ ਤੇ ਉਹ ਆ ਜਾਂਦਾ ਹੁਣੀ, ਕੋਈ ਨਹੀਂ। ਉਹ ਇੰਨੀ ਗੱਲ ਕਹਿ ਕੇ ਅੰਦਰ ਜਾ ਵੜੇ। ਅਸੀਂ ਉੱਥੇ ਬੈਠੇ ਰਹੇ, ਗੱਲਾਂ ਬਾਤਾਂ ਕਰਦੇ ਰਹੇ।
ਨਹੀਂ, ਇਹ ਆਪਣੇ ਦੇਵ ਥਰੀਕੇ ਵਾਲਾ ਜੀ ਦਾ ਘਰ ਸੀਗੇ?
ਦੇਵ ਥਰੀਕੇ ਵਾਲਿਆਂ ਦਾ।
ਘਰ?
ਨਹੀਂ, ਦੇਵ ਥਰੀਕੇ ਵਾਲਾ।
ਲੁਧਿਆਣੇ ਸੀ।
ਉਹ ਤਾਂ ਲੁਧਿਆਣੇ ਰਹਿੰਦੇ ਸੀ ਮੇਰੇ ਖਿਆਲ ਉਦੋਂ, ਤੇ ਉਹ ਉੱਥੇ ਵੀ ਆ ਜਾਂਦੇ ਸੀ।
ਉੱਥੇ ਆਉਂਦੇ ਜਾਂਦੇ ਸੀ।
ਹਾਂ। ਤੇ ਉਸ ਰਾਤ ਜੀ ਮੈਂ ਉੱਥੇ ਪੈ ਗਿਆ, ਉਹਨਾਂ ਨੇ ਮੈਨੂੰ ਰੋਟੀ ਪਾਣੀ ਖਵਾਇਆ, ਬਿਸਤਰਾ ਦਿੱਤਾ। ਕਹਿੰਦੇ ਅੱਜ ਤਾਂ ਆਏ ਨਹੀਂ ਤੇ ਹੋ ਸਕਦਾ ਤੜਕੇ ਵੀ ਕਈ ਵਾਰ ਸੁਨੇਹਾ ਆ ਜਾਂਦੇ ਆ।
ਅੱਛਾ।
ਤੇ ਮੈਂ ਕਿਹਾ ਚਲੋ ਵੇਟ ਕਰ ਲੈਂਦੇ ਆਂ। ਅਸੀਂ ਜੀ ਉੱਥੇ ਮੈਂ ਪੈ ਗਿਆ, ਤੜਕੇ ਉੱਠਿਆ ਮੈਂ ਤੇ ਉਹੀ ਭਾਈ 8:30 ਵਜੇ ਕਾਰ ਆ ਕੇ ਖੜ੍ਹੀ। ਤੇ ਉਹ ਮੈਨੂੰ ਆਂਹਦੇ ਆ ਗਿਆ, ਆ ਗਿਆ ਮਾਣਕ ਆ ਗਿਆ, ਮਾਣਕ ਆ ਗਿਆ।
ਵੱਜ ਗਈਆਂ
ਤੇ ਮੇਰੀ ਧੜਕਣ ਤੇਜ਼ ਹੋ ਗਈ ਜੀ। ਤੇ ਜਦੋਂ ਮੈਂ ਪੈਂਟ ਸ਼ਰਟ ਪਾਈ ਉਹਨਾਂ ਦੇ, ਤੇ ਜਦੋਂ ਉਤਰੇ ਕਾਰ ਚੋਂ ਤੇ ਆਉਣ ਸਾਰ ਹੀ ਕਹਿੰਦੇ ਕਿੱਥੇ ਆ ਬਾਪੂ? ਉਹ ਮੁੰਡੇ ਨੂੰ ਕਹਿੰਦੇ, ਉਹ ਕਹਿੰਦੇ ਅੰਦਰ ਹੀ ਆ ਜੀ।
ਹਾਂ।
ਤੇ ਅੰਦਰ ਚਲੇ ਗਏ ਤੇ ਅੰਦਰ ਪੱਗ ਬੰਨ੍ਹੀ ਜਾਂਦੇ ਸੀਗੇ ਉਦੋਂ ਥਰੀਕੇ ਸਾਹਿਬ। ਤੇ ਡਿਊਟੀ ਡਿਊਟੀ ਜਾਣਾ ਹੋਊ ਉਹਨਾਂ ਨੇ ਮੇਰੇ ਖਿਆਲ ਕਿਤੇ। ਤੇ ਉਹ ਕਹਿੰਦੇ ਉਹ ਮਾਣਕਾ, ਤੈਨੂੰ ਨਾ ਮੁੰਡਾ ਤੇਰੇ ਜ਼ਿਲ੍ਹੇ ਦਾ ਕੋਈ ਮਿਲਣ ਆਇਆ।
ਅੱਛਾ।
ਕਹਿੰਦੇ ਬੁਲਾ, ਬੁਲਾ, ਕਿੱਥੇ ਆ? ਉਹਨਾਂ ਨੇ ਜੀ ਮੈਨੂੰ ਆਵਾਜ਼ ਮਾਰੀ, ਕਹਿੰਦੇ ਛੋਟੇ, ਤੂੰ ਆ ਜਾ, ਤੈਨੂੰ ਕਰ ਲਾ ਦਰਸ਼ਨ।
ਆ ਜਾ ਕਰ ਦਰਸ਼ਨ।
ਮੈਂ ਗਿਆ ਜੀ ਤੇ ਮੈਂ ਹੱਥ ਜੋੜ ਕੇ ਤੇ ਮੇਰੇ ਕੰਨੀ ਐਂ ਝਾਕੇ, ਕਹਿੰਦੇ ਹਾਂ ਬਈ ਕਿਵੇਂ? ਮੈਂ ਕਿਹਾ ਜੀ ਬਸ ਮੈਂ ਤੁਹਾਡੇ ਦਰਸ਼ਨ ਕਰਨ ਹੀ ਆਇਆ, ਮੈਂ ਦਰਸ਼ਨਾਂ ਨੂੰ ਬਾਬਾ ਕਹਿੰਦਾ।
ਹੂੰ
ਮੈਂ ਕਿਹਾ ਜੀ ਮੇਰੇ ਭਾਅ ਦੇ ਤਾਂ ਤੁਸੀਂ ਰੱਬ ਹੋ।
ਹੂੰ
ਤੇ ਕਹਿੰਦਾ ਕਿਵੇਂ? ਮੈਂ ਕਿਹਾ ਜੀ ਬਸ ਮੈਨੂੰ ਤਾਂ ਆਹੀ ਉਮੀਦ ਸੀ ਵੀ ਮੈਂ ਮਾਣਕ ਸਾਹਿਬ ਨੂੰ ਨੇੜਿਓਂ ਦੇਖ ਲਾਂ, ਮੈਨੂੰ ਰਜਾ ਭਰੇ।
ਹਾਂ
ਤੇ ਇਹਨਾਂ ਨੂੰ ਜੀ ਉਹਨਾਂ ਨੇ ਮੈਨੂੰ ਇਗਨੋਰ ਜਿਹਾ ਕਰਤਾ ਤੇ ਉਹ ਦੇਵ ਨਾਲ ਗੱਲਾਂ ਕਰਨ ਲੱਗ ਗਏ ਤਰੀਕੇ ਸਾਹਿਬ ਨਾਲ।
ਹੂੰ
ਤੇ ਅੱਜ ਪ੍ਰੋਗਰਾਮ ਕਿੱਥੇ ਆ? ਉਹ ਕਹਿੰਦੇ ਅੱਜ ਪ੍ਰੋਗਰਾਮ ਰੋਪੜ ਜ਼ਿਲ੍ਹੇ 'ਚ ਹੈ।
ਅੱਛਾ।
ਤੇ ਚਲੋ ਜੀ ਉਹ ਚਲੇ ਗਏ ਤੇ ਮੈਨੂੰ ਕੁਛ ਨਾ ਪੁੱਛਿਆ ਉਹਨਾਂ ਨੇ। ਤੇ ਉਹ ਤਰੀਕੇ ਸਾਹਿਬ ਕਹਿੰਦੇ ਵੀ ਭਾਈ ਹੁਣ ਤੂੰ ਦਰਸ਼ਨ ਕਰ ਲਏ ਤੇ ਹੁਣ ਤੇਰਾ ਕੀ ਪ੍ਰੋਗਰਾਮ ਹੈ?
ਤੇ ਜਾ,
ਮੈਂ ਕਿਹਾ ਜੀ ਮੈਂ ਤਾਂ ਰਹੂੰਗਾ ਹਜੇ, ਹਜੇ ਪੂਰੇ ਦਰਸ਼ਨ ਨਹੀਂ ਹੋਏ।
ਹਜੇ ਪੂਰੇ ਹੋਏ ਨਹੀਂ।
ਉਹ ਆਂਹਦੇ ਯਾਰ ਤੂੰ ਕਮਲਾ।
ਹਾਂ
ਮੈਂ ਕਿਹਾ ਜੀ ਮੈਂ ਕਮਲਾ ਹੀ ਹਾਂ।
ਹਾਂ
ਤੇ ਉਹ ਕਹਿੰਦੇ ਚੱਲ ਤੇਰੀ ਮਰਜ਼ੀ। ਉਹ ਨਾ ਮੁੰਡੇ ਦਾ ਨਾਂ ਭੁੱਲ ਗਿਆ ਮੈਂ, ਜਿਹੜਾ ਉਹਨਾਂ ਦੇ ਸੀਰੀ ਸੀ ਜਾਂ ਨੌਕਰ ਸੀ ਜਾਂ ਰੱਬ ਜਾਣੇ ਕੀ ਸੀ ਉਹਨਾਂ ਦਾ, ਕੋਈ ਮੈਨੂੰ ਨਹੀਂ ਪਤਾ।
ਹੂੰ
ਉਹਨਾਂ ਨੇ ਨਾਂ ਲਿਆ ਉਹਦਾ, ਕਹਿੰਦੇ ਯਾਰ ਇਹਨੂੰ ਕੋਈ ਨਹੀਂ ਤੂੰ ਇੱਥੇ ਰੱਖ ਲਾ, ਜਿੰਨੇ ਦਿਨ ਇਹਨੇ ਰਹਿਣਾ ਰਹਿ ਪਏ।
ਅੱਛਾ,
ਤੇ ਮੈਂ ਕਿਹਾ ਜੀ ਚਲੋ ਠੀਕ ਹੈ।
ਭਲੇ ਵੇਲੇ ਹੀ ਸੀ ਫਿਰ ਉਹ ਵੀ ਜਿਹੜਾ ਨਾ ਜਿਵੇਂ ਰੱਖ ਲੈਂਦੇ ਸੀ, ਕੋਈ ਨਹੀਂ ਤਾਂ ਅੱਜ ਕੱਲ੍ਹ ਤਾਂ ਕਿਸੇ ਨੂੰ ਕੋਈ ਘੱਟ ਵਾਲੀ ਰਾਤ।
ਹਾਂ ਹੋਰ ਉਹ ਜੀ ਮੈਨੂੰ ਉਹ ਚਲੇ ਗਏ, ਸਾਈਕਲ ਉਹਨਾਂ ਨੇ ਆਪਦਾ ਚੱਕਿਆ, ਬੈਗ ਜਿਹਾ ਕੋਲੋਂ ਚੱਕਿਆ ਤੇ ਚਲੇ ਗਏ। ਤੇ ਉਦੋਂ ਬਾਅਦ ਅਸੀਂ ਬੈਠੇ ਰਹੇ ਜੀ, ਗੱਲਾਂ ਬਾਤਾਂ ਉਹਦੇ ਨਾਲ ਕਰਦੇ ਰਹੇ। ਤੇ ਉਹ ਮੈਨੂੰ ਕਹਿ ਦਿਆ ਕਰੇ ਵੀ ਚੱਲ ਆਹ ਕਰ ਲਈਏ ਆਪਾਂ, ਆਹ ਕਰ ਲਈਏ। ਮੈਂ ਉਹ ਪਸ਼ੂ ਜੇ ਰੱਖੇ ਸੀ ਉਹਨਾਂ ਦੇ, ਪਾਣੀ ਪੂਣੀ ਪਿਆਉਣ ਲੱਗ ਗਏ।
ਅੱਛਾ, ਉੱਧਰਲੇ ਪਾਸੇ ਵੀ। ਹਾਂ।
ਮੈਨੂੰ ਤਾਂ ਐਂ ਸੀ ਵੀ ਮੈਨੂੰ ਰੱਖ ਲੈਣ ਇਹ, ਐਂ ਨਾ ਕਹਿ ਦੇਣ ਵੀ ਭੱਜ ਆ।
ਆਹ ਰੋਟੀਆਂ ਦਾ ਮੁੱਲ ਤਾਂ ਮੋੜਦੇ ਆ।
ਸੋ ਸਾਜਨ ਜੀ ਬਸ ਕੀ ਦੱਸਾਂ, ਮੈਨੂੰ ਜਨੂਨ ਸੀ ਤੇ ਪਰ ਉਹ ਦੂਜੇ ਦਿਨ ਫੇਰ ਆ ਗਏ ਮਾਣਕ ਸਾਹਿਬ।
ਹੂੰ
ਤੇ ਉਹ ਕਹਿੰਦੇ ਯਾਰ ਉਹ ਤੇਰਾ ਛੋਰ ਜਿਹਾ ਹਜੇ ਬੈਠਾ ਹੀ ਆ ਉੱਥੇ। ਉਹ ਕਹਿੰਦੇ ਕੀ ਲੈਣ ਆਇਆ ਇਹ?
ਤੇਰੇ ਦਰਸ਼ਨ ਪੂਰੇ, ਤੇਰੇ ਦਰਸ਼ਨ ਨਹੀਂ ਪੂਰੇ ਹੋਏ।
ਕਹਿੰਦੇ ਕੀ ਲੈਣ ਆਇਆ ਇਹ, ਉਹਨੇ ਬੁਲਾ ਯਾਰ ਉਹਨੂੰ।
ਹਾਂ
ਮੈਂ ਫੇਰ ਜਾ ਵੜਿਆ। ਮੈਨੂੰ ਆਂਹਦੇ ਤੂੰ ਕਾਕਾ ਕੀ ਗੱਲ ਹੈ, ਤੂੰ ਮੈਨੂੰ ਦਿਲ ਦੀ ਗੱਲ ਦੱਸ, ਘਰੋਂ ਰੁੱਸ ਕੇ ਆਇਆ?
ਹਾਂ
ਮੈਂ ਕਿਹਾ ਜੀ ਰੁੱਸ ਕੇ ਤਾਂ ਨਹੀਂ ਆਇਆ, ਪਰ ਮੈਂ ਘਰੇ ਦੱਸ ਕੇ ਨਹੀਂ ਆਇਆ।
ਹਾਂ
ਕਹਿੰਦੇ ਫਿਰ ਤੂੰ ਕੀ ਚਾਹੁੰਦਾ? ਮੈਂ ਕਿਹਾ ਜੀ ਮੈਂ ਤਾਂ ਤੁਹਾਡੇ ਨਾਲ ਹੀ ਚਾਹੁੰਦਾ ਜਾਣਾ।
ਅੱਛਾ, ਨਾ ਰਹਿਣਾ। ਹਾਂ ਹੂੰ
ਕਹਿੰਦੇ ਗਾਉਣ ਸਿੱਖਣਾ? ਉਹ ਕਹਿੰਦਾ ਅੱਗੇ ਬਥੇਰੇ ਫਿਰਦੇ ਆ। ਮੈਂ ਕਿਹਾ ਜੀ ਜਿੱਥੇ ਅੱਗੇ ਫਿਰਦੇ ਆ ਉੱਥੇ ਕੋਈ ਨਹੀਂ, ਹੋਰ ਸਹੀ।
ਤੇ ਹੋਰ ਸਹੀ।
ਉਹ ਕਹਿੰਦੇ ਚੱਲ ਯਾਰ ਤੂੰ ਸਾਡੇ ਨਾਲ ਹੀ ਚੱਲ। ਜਦੋਂ ਉਹਨਾਂ ਨੇ ਕਿਹਾ ਨਾ ਨਾਲ ਚੱਲ, ਤੇ ਬਸ ਫਿਰ ਸਾਜਨ ਜੀ ਮੈਂ ਉਹ ਖੁਸ਼ੀ ਤੁਹਾਨੂੰ ਬਿਆਨ ਨਹੀਂ ਕਰ ਸਕਦਾ ਜਿਹੜੀ ਉਹ ਖੁਸ਼ੀ ਮੈਨੂੰ ਹੋਈ।
ਹੂੰ। ਰੂਹ ਤ੍ਰਿਪਤ ਹੋ ਗਈ ਫਿਰ ਪੂਰੀ।
ਮੈਂ ਜੀ ਕਾਰ 'ਚ ਬਹਿ ਗਿਆ, ਅੰਬੈਸਡਰ ਗੱਡੀ ਸੀ,
ਅੱਛਾ, ਨਾਲ ਬਹਿ ਗਿਆ ਉਦੋਂ?
ਨਾਲ ਬਿਠਾ ਲਿਆ ਮੈਨੂੰ ਉਹਨਾਂ ਨੇ।
ਹਾਂ
ਕਹਿੰਦੇ ਵੀ ਚੱਲ। ਅਸੀਂ ਉੱਥੇ ਆ ਗਏ ਜੀ, ਆਪਣਾ ਦਫ਼ਤਰ ਆ ਗਏ। ਦਫ਼ਤਰ ਜਾ ਕੇ ਤੇ ਉਹ ਮੁੜ ਕੇ ਸਵਾਰੀਆਂ ਜ਼ਿਆਦੇ ਹੋ ਗਈਆਂ।
ਲੁਧਿਆਣੇ।
ਇੱਕ ਗੱਡੀ ਇਹਨਾਂ ਦੀ ਮੈਟਾਡੋਰ ਸੀ। ਉਹ ਕਹਿੰਦੇ ਉਦੋਂ ਅੰਬੈਸਡਰ ਗੱਡੀਆਂ ਹੁੰਦੀਆਂ ਸੀ।
ਉਹ ਵੈਸਟਰ ਗੱਡੀਆਂ ਹੁੰਦੀਆਂ ਸੀ ਉਦੋਂ? ਹਾਂ,
ਇੱਕ ਮੈਟਾਡੋਰ ਵੀ ਗੱਡੀ ਨਾਲ ਜਾਂਦੀ ਹੁੰਦੀ ਸੀ ਇਹਨਾਂ ਦੇ, ਸਾਜੀ ਸੂਜੀ ਤੋਂ ਹੋਰ ਹੁੰਦਾ ਸੀ ਉਹਦੇ ਚ ਸਮਾਨ ਸੱਪਾ।
ਉਹ ਸਾਜੀ ਸੂਜੀ ਹੁੰਦੇ ਹੋਣੇ।
ਤੇ ਉਹ ਮੈਨੂੰ ਆਂਹਦੇ ਯਾਰ ਦੂਜੀ ਗੱਡੀ ਅੱਜ ਹੈ ਨੀ ਗੀ ਤੇ ਤੂੰ ਨਾ ਫੇਰ ਚੱਲੀ ਸਾਡੇ ਨਾਲ, ਤੂੰ ਇੱਥੇ ਦਫ਼ਤਰ ਬਹਿ ਜਾ।
ਦਫ਼ਤਰ ਬੈਠ। ਹੂੰ
ਮੈਂ ਕਿਹਾ ਜੀ ਚਲੋ ਠੀਕ ਹੈ। ਮੈਂ ਦਫ਼ਤਰ ਬਹਿ ਗਿਆ। ਦਫ਼ਤਰ ਅਸੀਂ ਆਥਣੇ ਤੱਕ ਫੇਰ ਬੈਠੇ ਰਹੇ। ਉਹ ਮੈਨੂੰ ਮੇਵਾ ਆਂਹਦਾ ਯਾਰ ਹੁਣ ਕੀ ਪ੍ਰੋਗਰਾਮ ਹੈ ਤੇਰਾ? ਤੇ ਮੈਂ ਕਿਹਾ ਜੀ ਆਉਂਦੇ ਨਹੀਂ ਮਾਣਕ ਸਾਹਿਬ? ਕਹਿੰਦੇ ਯਾਰ ਉਹਨਾਂ ਦੀ ਨਾ ਤੂੰ ਆਸ ਰੱਖ, ਉਹਨਾਂ ਦਾ ਕੋਈ ਪਤਾ ਨਹੀਂ, ਅੱਜ ਪ੍ਰੋਗਰਾਮ ਦੂਰ ਸੀਗਾ।
ਹਾਂ, ਆ ਵੇਲੇ ਕਿ ਵੇਲੇ।
ਤੇ ਮੈਂ ਕਿਹਾ ਵੀ ਫੇਰ ਹੁਣ, ਤੇ ਮੈਂ ਕਿਹਾ ਵੀ ਹੁਣ ਮੈਂ ਜਾਵਾਂ ਵੀ ਕਿਵੇਂ ਉੱਥੇ ਥਰੀਕੇ ਪਿੰਡ। ਅਸੀਂ ਵਾਲੇ ਗੱਲਾਂ ਹੀ ਕਰੀ ਜਾਂਦੇ ਸੀ ਤੇ ਇੰਨੇ ਨੂੰ ਦੇਵ ਥਰੀਕੇ ਵਾਲਾ ਜੀ ਆ ਗਏ।
ਅੱਛਾ।
ਉਹ ਆਂਦੇ ਹਾਂ ਬਈ ਆਪਣਾ ਮੇਵੇ ਕੀ ਹਾਲ ਹੈ? ਠੀਕ ਹੈ ਜੀ, ਠੀਕ ਹੈ ਬਾਪੂ ਜੀ, ਠੀਕ ਹੈ ਜੀ, ਵਧੀਆ ਵਧੀਆ ਵਧੀਆ। ਤੇ ਉਹ ਕਹਿੰਦੇ ਤੂੰ ਕਾਕੇ ਗਿਆ ਨਹੀਂ ਗਾ, ਤੂੰ ਤਾਂ ਗਿਆ ਸੀ ਮਾਣਕ ਸਾਹਿਬ ਦੇ ਨਾਲ। ਕਹਿੰਦਾ ਨਹੀਂ ਜੀ ਮੈਂ ਨਹੀਂ ਗਿਆ, ਮੈਨੂੰ ਲੈ ਕੇ ਨਹੀਂ ਗਏ। ਆਂਦੇ ਸਵਾਰੀਆਂ ਜ਼ਿਆਦੇ ਹੋ ਗਈਆਂ, ਤੈਨੂੰ ਫੇਰ ਲਿਜਾਵਾਂਗੇ।
ਅੱਛਾ,
ਤੇ ਕਹਿੰਦੇ ਫੇਰ ਹੁਣ? ਮੈਂ ਕਿਹਾ ਜੀ ਫੇਰ ਹੁਣ ਕੀ, ਉੱਥੇ ਹੀ ਚੱਲੋ।
ਉੱਥੇ ਹੀ ਲੈ ਜਾਓ।
ਮੈਂ ਜੀ ਉਹਨਾਂ ਦੇ ਮਗਰ ਹੀ ਬਹਿ ਗਿਆ ਸਾਈਕਲ ਤੇ।
ਅੱਛਾ, ਆਏ ਨੇ ਕਿ ਮੈਂ ਅੱਧੀ ਕੁ ਵਾਰ ਮੈਚ ਲਾ ਲਓ।
ਨਾ ਨਾ ਨਾ, ਮੇਰੇ 'ਚ ਕਿਹੜਾ ਉਦੋਂ ਭਾਰ ਸੀ, ਚੋ ਪਤਲਾ ਜਿਹਾ ਸੀਗਾ ਮੈਂ।
ਹਾਂ,
ਤੇ ਚਲੋ ਜੀ ਅਸੀਂ ਗੱਲਾਂ ਕਰਦੇ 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 ਤੇ ਥਰੀਕੇ ਪਿੰਡ ਫੇਰ ਆ ਗਏ। ਬਸ ਉੱਥੇ ਜੀ ਫਿਰ ਮੈਂ 2-3 ਦਿਨ ਉਹਨਾਂ ਕੋਲੇ ਫੇਰ ਰਿਹਾ।
ਤੇ ਘਰੇ ਫਿਰ ਘਰਦਿਆਂ ਨੇ ਨੀ ਕੋਈ 10 ਦਿਨ ਦਾ ਉਹ ਤਾਂ ਪਰ 10 ਦਿਨ ਕਹਿ ਕੇ ਆਏ ਸੀ।
ਤੇ ਨਾ ਘਰਦਿਆਂ ਨੂੰ ਕੋਈ ਪਤਾ ਨਹੀਂ। ਹਾਂ, 10-15 ਦਿਨ ਮੈਂ ਕਹਿ ਕੇ ਆਇਆ ਸੀ ਉਹਨਾਂ ਨੂੰ, ਆਏ ਸੀ ਵੀ ਚਲੋ ਉਦੋਂ ਕਿਹੜਾ ਕੋਈ ਸਾਧਨ ਸੀਗੇ ਜੀ, ਨਾ ਕੋਈ ਪਤਾ ਲੱਗਦਾ ਸੀ ਫੋਨ ਹੈ ਕਿ ਨਹੀਂ ਹੈ।
ਆਹ ਕਿਹੜਾ ਪਤਾ ਕਰ ਲੈਂਦੇ ਵੀ ਕੁੜੀ ਕੋਲ ਹੈਗਾ ਕਿ ਨਹੀਂ। ਹੂੰ
ਚਲੋ ਉਦੋਂ ਬਾਅਦ ਜੀ ਫਿਰ ਮੈਂ ਕੁਲਦੀਪ ਮਾਣਕ ਜੀ ਨਾਲ ਫੇਰ ਮੇਰਾ ਮੇਲ ਹੋ ਗਿਆ।
ਹੂੰ
ਫਿਰ ਉਹ ਮੈਨੂੰ ਘਰੇ ਲੈ ਗਏ ਆਪਦੇ, ਤੇ ਉੱਥੇ ਰਿਹਾ ਮੈਂ 5-7 ਦਿਨ।
ਹੂੰ
ਕੇਵਲ ਜੀ ਵੀ ਉੱਥੇ ਆਉਂਦੇ ਹੁੰਦੇ ਸੀਗੇ, ਇਹਨਾਂ ਦੇ ਭਤੀਜਾ ਜੀ। ਤੇ ਬਸ ਉੱਥੇ ਫਿਰ ਮੈਂ 15 ਕੁ ਦਿਨ ਰਿਹਾ ਜੀ।
ਮਾਲਕ ਦੇ ਘਰੇ।
ਤੇ ਹਾਂਜੀ, ਫਿਰ ਮੈਂ ਤੂੰਬੀ ਸਿੱਖ ਲਈ, ਤੂੰਬੀ ਤਾਂਬੀ ਵਜਾਉਣ ਲੱਗ ਗਿਆ।
ਹੂੰ। ਆ ਤੂੰਬੀ ਦੀ ਗੱਲ ਵੀ ਚੱਲੀ ਸੀ ਵੀ ਜਦੋਂ ਤੂੰਬੀ ਤੁਸੀਂ ਸਿੱਖ ਲਈ ਤੇ ਆਂਦੇ ਗਿਫਟ 'ਚ ਵੀ ਦਿੱਤੀ ਸੀ ਤੂੰਬੀ, ਮੈਨੂੰ ਦੱਸਿਆ ਸੀ ਆਂਦੇ ਕੋਈ ਗਿਫਟ ਵੀ ਦਿੱਤੀ।
ਉਹ ਮੈਂ ਨਾ ਜਦੋਂ ਕਿਹਾ, ਮੈਂ ਕਿਹਾ ਜੀ ਹੁਣ ਮੈਂ ਜਾਣਾ, ਬਹੁਤ ਦਿਨ ਹੋ ਗਏ, ਤੇ ਉਹ ਮੈਨੂੰ ਆਂਦੇ ਵੀ ਠੀਕ ਹੈ, ਤੇਰੀ ਮਰਜ਼ੀ ਹੈ।
ਜਿੰਦਰ ਜੀ ਗਿਫਟ ਦਿੱਤਾ ਸੀ ਜੀ ਆਉਂਦੇ ਆਉਂਦੇ ਜਦੋਂ ਤੁਸੀਂ ਮਾਣਕ ਸਾਹਿਬ ਤੋਂ ਇੱਕ ਗਿਫਟ ਮੰਗਿਆ ਸੀ ਨਾ, ਤੇ ਉਹਨਾਂ ਨੇ ਤੁਸੀਂ ਨੂੰ ਕਿਹਾ ਵੀ ਉਹਨਾਂ ਨੂੰ ਕਿਹਾ ਵੀ ਕੀ ਖਣੀ ਕੀ ਚੀਜ਼ ਮੰਗੂਗਾ, ਕਿਹੜੀ ਚੀਜ਼ ਮੰਗੀ ਸੀ ਉਦੋਂ ਗਿਫਟ ਜਿਹੜੀ ਆਪਾਂ ਗੱਲ ਕਰੀ ਸੀ? ਤੂੰਬੀ ਸੀ, ਤੇ ਕਿਹੜੀ ਤੂੰਬੀ ਸੀ ਉਹ ਮਾਣਕ ਸਾਹਿਬ ਇਸ ਤੂੰਬੀ ਨਾਲ ਮੰਨ ਲਓ ਆਪ ਵੀ ਉਹ ਕਰਦੇ ਖੜੇ ਖੁੜੇ ਤੇ ਉਹ ਰੱਖਦੇ ਸੀ?
ਹਾਂਜੀ, ਉਹ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਮੈਂ ਹੁਣ ਜਾਣਾ, ਮੈਨੂੰ ਦਿਨ ਬਹੁਤ ਹੋ ਗਏ ਤੇ ਘਰ ਦੇ ਫਿਕਰ ਕਰਦੇ ਹੋਣੇ ਆ।
ਹੂੰ
ਤੇ ਕਹਿੰਦੇ ਫਿਰ ਚਲਾ ਜਾ।
ਹੂੰ
ਮੈਂ ਕਿਹਾ ਜੀ ਮੈਨੂੰ ਕੋਈ ਨਿਸ਼ਾਨੀ ਤਾਂ ਦਿਓ ਕੋਈ।
ਹਾਂ
ਉਹ ਆਂਦੇ ਨਿਸ਼ਾਨੀ ਕੀ ਲੈਣੀ ਹੈ ਤੂੰ?
ਹੂੰ।
ਮੈਂ ਕਿਹਾ ਜੀ ਤੂੰਬੀ ਦੇ ਦਿਓ ਮੈਨੂੰ। ਉਹ ਆਂਦਾ ਜਾ ਯਾਰ ਤੂੰਬੀ ਕੀ ਕਰਨੀ ਹੈ ਤੂੰ? ਮੈਂ ਕਿਹਾ ਜੀ ਸਿੱਖਣੀ ਹੈ, ਮੈਂ ਤੂੰਬੀ ਵਾਸਤੇ ਤਾਂ ਆਇਆ। ਉਹਨਾਂ ਨੇ ਫਿਰ ਮੈਨੂੰ ਉਹ ਕਹਿੰਦੇ ਵੀ ਆ ਤੂੰਬੀ, ਫਿਰ ਉਹਨਾਂ ਨੇ ਮੈਨੂੰ
ਆਹ ਦਿਖਾਓ ਜੀ, ਕਲੋਜ਼ ਦਿਖਾਓ ਤੂੰਬੀ। ਇਹ ਦੋਸਤੋ ਮਾਣਕ ਸਾਹਿਬ ਦੇ ਜਿਹੜੇ ਅਖਾੜੇ ਤੁਸੀਂ ਦੇਖਦੇ ਹੋਵੋਗੇ ਨਾ YouTube ਤੇ ਕਿਤੇ ਦੇਖਿਓ ਖੋਲ ਕੇ, ਇਹ ਤੂੰਬੀ ਤੇ ਮੰਨ ਲਓ ਇਹ ਪੂਰੀ ਵੱਜਦੀ ਆ ਅਖਾੜਿਆਂ 'ਚ ਪੂਰੀ ਤੂੰਬੀ।
ਹਾਂ
ਇਹ ਤੂੰਬੀ ਦੀ ਤਾਰ ਤੇ ਨਾਲ ਉਂਗਲਾਂ ਜਦੋਂ ਚੱਲਦੀਆਂ ਨਾ ਮਾਣਕ ਸਾਹਿਬ ਦੀਆਂ ਚੱਲਦੀਆਂ ਸੀ, ਤੇ ਜਿਹੜਾ ਗੀਤ ਹੁੰਦਾ ਸੀ ਉਹ ਨਾਲ ਨਾਲ ਬੋਲਦਾ ਸੀ। ਤੇ ਅੱਜ ਤੇ ਅਬਲੂ ਜੀ ਨੇ ਵੀ ਤੂੰਬੀ ਇਹ ਸਿੱਖੀ ਹੋਣੀ ਹੈ ਤੋਂ ਬਾਅਦ, ਤੇ ਅੱਜ ਇਹਨਾਂ ਤੋਂ ਵੀ ਗੀਤ ਸੁਣਾਂਗੇ ਆਪਾਂ ਮਾਣਕ ਸਾਹਿਬ ਦੇ ਜਿਹੜੇ ਇਹ ਤੂੰਬੀ ਤੇ ਅਕਸਰ ਹੀ ਕੋਈ ਗਾਉਂਦੇ ਰਹੇ ਆ।
ਹਾਂ ਬਸ ਫਿਰ ਉਹ ਦੇਖੋ ਗੀਤ ਤਾਂ ਮੈਂ ਨਹੀਂ ਉੱਥੇ ਗਾਏ ਖੈਰ, ਨਾ ਹੀ ਮੈਂ ਉਹਨਾਂ ਨੇ ਮੈਨੂੰ ਕੋਈ ਇਜਾਜ਼ਤ ਦਿੱਤੀ।
ਇਹ ਤੂੰਬੀ ਨੂੰ ਘਰੇ ਤਾਂ ਕੋਈ ਉਹ ਕਰਿਆ ਹੀ ਹੋਊਗਾ।
ਹਾਂ ਤੂੰਬੀ ਮੈਂ ਸਿੱਖਦਾ ਸੀ ਉੱਥੇ, ਮੈਂ ਉਹ ਜਦੋਂ ਚਲੇ ਜਾਂਦੇ ਸੀ ਪ੍ਰੋਗਰਾਮ ਤੇ।
ਇਹ ਤਾਂ ਨਹੀਂ ਹੋ ਸਕਦਾ ਮਾਣਕ ਸਾਹਿਬ ਦੀ ਸੰਗਤ ਕਰਦੀ ਤੇ ਤੂੰਬੀ ਨਾ ਤੁਹਾਡੀ ਬੋਲੇ।
ਨਹੀਂ ਤੂੰਬੀ ਤਾਂ ਮੈਂ ਸਿੱਖ ਲਈ ਉੱਥੇ, ਮੈਂ ਪੁੱਛਦਾ ਵੀ ਰਿਹਾ ਉੱਥੇ, ਕੇਵਲ ਜੀ ਹੁੰਦੇ ਸੀ, ਕੇਵਲ ਜੀ ਤੋਂ ਵੀ ਮੈਂ ਪੁੱਛਦਾ ਰਿਹਾ, ਤੇ ਤੂੰਬੀ ਫਿਰ ਮੈਂ ਸਿੱਖ ਵੀ ਲਈ।
ਹਾਂ ਹਾਂ। ਮਾਣਕ ਸਾਹਿਬ ਦਾ ਕਿਹੜਾ ਗੀਤ ਸੁਣਾ ਰਹੇ ਹੋ ਕਲੀ ਜਿਹੜਾ ਕੋਈ ਲੋਕ ਤੱਥ ਜਾਂ?
ਦੇਖੋ ਗੀਤ ਮੈਂ ਗਾਇਆ ਤਾਂ ਉੱਥੇ ਹੈ ਨਹੀਂਗਾ, ਪਰ ਫਿਰ ਵੀ ਮੈਂ ਤੁਹਾਨੂੰ ਜੈਮਲ ਫੱਤਾ ਤੇ ਉਦੋਂ ਜਿਹੜੀਆਂ ਧੂੜਾਂ ਪੱਟੀਆਂ ਕਲੀ ਨੇ, ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਹੀਰ ਦੀ।
ਕਿਆ ਬਾਤ!
ਤੇ ਉਹ ਮੈਂ ਜੈਮਲ ਫੱਤਾ ਤੁਹਾਨੂੰ ਦੱਸਦਾ ਵੀ ਕਿਵੇਂ ਵੱਜਦਾ ਸੀ।
ਸਰੋਤਿਆਂ ਨੂੰ ਜ਼ਰੂਰ ਇਹ ਸੁਣਾਓ। ਆਏ ਹਾਏ, ਮਾਣਕ ਸਾਹਿਬ ਦੀ ਤੂੰਬੀ ਬੋਲੇ ਕਿਵੇਂ ਨਾ ਇਹ।
ਓ
ਵਾਹ!
ਓ ਆਖੇ ਅਕਬਰ ਬਾਦਸ਼ਾਹ, ਸੱਦ ਜੈਮਲ ਨੂੰ ਦਰਬਾਰ, ਤੈਨੂੰ ਉੱਚੇ ਅਹੁਦੇ ਲਾ ਦਿਆਂ। ਤੈਨੂੰ ਉੱਚੇ ਅਹੁਦੇ ਲਾ ਦਿਆਂ, ਫੌਜਾਂ ਦਾ ਸਿਪਾਹ ਸਲਾਰ, ਦੇ ਡੋਲਾ ਆਪਣੀ ਧੀ ਦਾ। ਦੇ ਡੋਲਾ ਆਪਣੀ ਧੀ ਦਾ, ਮੇਰੇ ਮਹਿਲੀਂ ਬਣੇ ਸ਼ਿੰਗਾਰ। ਯਾਰੋ ਅੱਗਿਓਂ ਜੈਮਲ ਬੋਲਦਾ।
ਵਾਹ!
ਯਾਰੋ ਅੱਗਿਓਂ ਜੈਮਲ ਬੋਲਦਾ, ਕਹਿੰਦਾ ਅਕਬਰ ਨੂੰ ਲਲਕਾਰ, ਓ ਗੱਲ ਸੁਣ ਲੈ ਅਕਬਰ ਬਾਦਸ਼ਾਹ। ਗੱਲ ਸੁਣ ਲੈ ਅਕਬਰ ਬਾਦਸ਼ਾਹ, ਰਿਹਾ ਜੈਮਲ ਸੱਚ ਉਚਾਰ, ਤੇਰੀ ਜਾਤ ਏ ਮੁਸਲਮਾਨ ਦੀ। ਤੇਰੀ ਜਾਤ ਏ ਮੁਸਲਮਾਨ ਦੀ, ਅਸੀਂ ਰਾਜਪੂਤ ਸਰਦਾਰ, ਕਿਵੇਂ ਧੀ ਦਾ ਡੋਲਾ ਦੇ ਦਈਏ? ਕਿਵੇਂ ਧੀ ਦਾ ਡੋਲਾ ਦੇ ਦਈਏ? ਤੂੰ ਹੱਥ ਅਕਲ ਨੂੰ ਮਾਰ, ਜਿਹੜੇ ਧੀਆਂ ਤੈਨੂੰ ਦੇ ਗਏ।
ਕਿਆ ਬਾਤ!
ਜਿਹੜੇ ਧੀਆਂ ਤੈਨੂੰ ਦੇ ਗਏ, ਓ ਰਾਜਪੂਤ ਗੱਦਾਰ, ਸਾਨੂੰ ਜੈਮਲ ਫੱਤਾ ਆਖਦੇ, ਗੱਲਾਂ ਕਰੂ ਥਰੀਕੇ ਵਾਲੜਾ। ਗੱਲਾਂ ਕਰੂ ਥਰੀਕੇ ਵਾਲੜਾ, ਸਾਨੂੰ ਯਾਦ ਕਰੂ ਸੰਸਾਰ ਓਏ।
ਕਿਆ ਬਾਤ! ਵਾਕਈ, ਵਾਕਈ, ਜਿਹੜੇ ਵੇਖੋ 1978 ਦੀ ਗੱਲ ਹੈ ਨਾ?
ਹਾਂ,
ਤੇ ਉਦੋਂ ਬਚਪਨਾ ਸੀ ਇੱਕ, 16-17 ਸਾਲ ਦੀ ਉਮਰ ਦੱਸਦੇ ਆ ਤੁਸੀਂ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਯਾਦ ਬੜੇ ਰੱਖੇ ਆ, ਹਨਾ, ਜਿਵੇਂ ਪੂਰੇ ਦਾ ਪੂਰਾ।
ਯਾਦ ਤਾਂ ਮੈਨੂੰ ਜੀ, ਤੁਸੀਂ ਇਹ ਯਕੀਨ ਕਰਿਓ, ਸਾਰੇ ਹੀ ਗੀਤ ਯਾਦ ਹੈ ਕੁਲਦੀਪ ਮਾਣਕ ਦੇ ਜਿੰਨੇ ਵੀ।
ਕਿੰਨੇ ਕੁ ਹੋਣਗੇ ਯਾਦ? ਅੱਛਾ ਜੀ।
ਜਿੰਨੀਆਂ ਕਲੀਆਂ ਆਈਆਂ, ਜਿੰਨੇ ਡਿਊਟ ਆਏ ਆ, ਸਾਰੇ ਯਾਦ ਆ ਮੈਨੂੰ।
ਤੇ ਇਹ ਤੋਂ ਇਲਾਵਾ ਕੋਈ ਜਿਵੇਂ ਹੁਣ ਪਹਿਲਾ ਗੀਤ ਜਿਹਨੂੰ ਸੁਣ ਕੇ ਤੁਸੀਂ ਉਧਰ ਦਰਸ਼ਨ ਕਰਨ ਜਾ ਵੜੇ ਸੀ, ਸਦਾਈ ਹੋ ਗਏ ਸੀ ਤੁਸੀਂ, ਉਹ ਕੜੀ ਆ ਜਿਹੜੀ
ਹਾਂ, ਉਹ ਗੀਤ ਤੋਂ ਮੈਂ ਉਹ ਸੀ ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਹੀਰ ਦੀ, ਉਹਦੇ ਮੈਂ ਤੁਹਾਨੂੰ, ਹਾਂ, ਉਹ ਬੜਾ ਲੰਬਾ ਹੋ ਜੂ ਕੰਮ, ਮੈਂ ਤੁਹਾਨੂੰ ਛੋਟਾ ਜਿਹਾ ਸੁਣਾ ਦਿੰਦਾ।
ਉਹ ਵੀ ਹੋ ਜਾਵੇ, ਸਤਾਈ ਹੋ ਜੇ ਤੇ ਬਸ ਅੰਤਰਾ ਹੀ ਹੋ ਜੇ। ਹਾਂ, ਉਹਨਾਂ ਕੁ ਸੁਣਾ ਦਿਓ ਉਹ, ਕਿਉਂਕਿ ਢੁੱਡਾ ਮਾਰ ਕੇ ਕਹਿੰਦੇ ਹੁੰਦੇ ਮਾਣਕ ਸਾਹਿਬ ਆਂਹਦੇ ਹੁੰਦੇ ਵੀ ਢੁੱਡਾ ਮਾਰ ਕੇ ਮਾਰਾ ਦੁੱਧ ਜਿਹਨੇ ਚੁੰਘਿਆ ਨਾ ਉਹੀ ਗਲੀ ਗਾਊਗਾ।
ਹਾਂ, ਬਿਲਕੁਲ ਬਿਲਕੁਲ, ਇਹ ਗੱਲ ਵੀ ਸਹੀ ਹੈ।
ਤੇ ਵਾਕਿਆ ਹੀ ਇਹ ਹਰੇਕ ਬੰਦੇ ਦੇ ਵੱਸ ਦੀ ਗੱਲ
ਇਹ ਬੜੀ ਰੱਬ ਨੇ ਕਲਾ ਦਿੱਤੀ ਸੀ ਉਹਨਾਂ ਨੂੰ, ਗਲਾ ਦਿੱਤਾ ਸੀ। ਜਿਉਂ-ਜਿਉਂ ਗਾਉਂਦੇ ਸੀ ਤਿਉਂ-ਤਿਉਂ ਆਵਾਜ਼ ਉਹਨਾਂ ਦੀ ਤਿੱਖੀ ਹੁੰਦੀ ਸੀ।
ਨਹੀਂ।
ਦੂਜੇ ਕਲਾਕਾਰ ਜਿਉਂ-ਜਿਉਂ ਗਾਉਂਦੇ ਉਹਨਾਂ ਦਾ ਗਲਾ ਬਹਿੰਦਾ ਜਾਂਦਾ।
ਥੱਲੇ ਨੂੰ ਤੁਰੇ ਆਉਂਦੇ ਆ, ਬਹਿੰਦਾ ਇਹਦਾ ਠੀਕ ਆ।
ਹਾਂ, ਇਹ ਤਾਂ ਉਹ ਬੜੀ ਮਿਹਰ ਸੀ ਸਰਸਵਤੀ ਮਾਤਾ ਦੀ।
ਲਾਈਵ ਹੁੰਦਾ ਸੀ ਉਹਨਾਂ ਦਾ ਸਾਰਾ ਕੁਝ ਵਧੀਆ ਉਵੇਂ ਹੀ। ਤੇਰੇ ਟਿੱਲੇ ਤੋਂ। ਹਾਂ
ਤੇਰੇ ਟਿੱਲੇ ਤੋਂ ਓ ਸੂਰਤ ਦੀਂਹਦੀ ਆ ਹੀਰ ਦੀ, ਤੇਰੇ ਟਿੱਲੇ ਤੋਂ ਓ ਸੂਰਤ ਦੀਂਹਦੀ ਆ ਹੀਰ ਦੀ, ਔਲਾ ਵੇਖ ਗੋਰਖਾ ਉੜਦੀ ਏ ਫੁਲਕਾਰੀ।
ਹਾਂ,
ਦੋਨੋਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ, ਤੌਣ ਸੁਰਾਹੀ ਮੰਗੀ ਮਿਰਗਾਂ ਤੋਰ ਉਧਾਰੀ। ਬੈਠੀ ਤ੍ਰਿੰਜਣਾ ਦੇ ਵਿੱਚ ਉਹ ਚਰਖੇ ਤੰਦ ਪਾਉਂਦੀ ਆ, ਵੇਖ ਕੇ ਰੰਗ ਜੱਟੀ ਦਾ ਤੋਬਾ ਕਰਨ ਲਲਾਰੀ।
ਕਿਆ ਬਾਤ ਹੈ। ਵਾਕਿਆ ਹੀ ਜਿਹੜੇ ਮਾਣਕ ਸਾਹਿਬ ਦੇ ਜਿਵੇਂ ਅੱਜ ਜਿਹੜੀ ਦੌਰ ਆ, ਅੱਜ ਦਾ ਦੌਰ ਆ ਹਨਾ, ਕੋਈ ਜਿਹੜੇ ਗੀਤ ਜ਼ਬਾਨ ਤੇ ਚੜ੍ਹਦੇ ਨਹੀਂ, ਜਿਹੜੇ ਗੀਤ ਗਾਏ ਜਾਂਦੇ ਆ ਹਨਾ।
ਨਾ ਜੀ, ਨਾ ਨਾ ਨਾ।
ਤੇ ਆਹ ਵੇਖ ਲਓ 1970 ਤੋਂ ਬਾਅਦ 78 ਤੋਂ ਬਾਅਦ ਆਹ ਆਪਣਾ 24 ਆ ਗਿਆ 2000।
ਦੇਖੋ ਜੀ ਸਾਜਨ ਜੀ, 1976 ਚ ਇਹ LP ਆਇਆ ਸੀ HMV company ਚ, ਔਰ ਇਹਨੇ ਤਰਥੱਲੀ ਮਚਾਤੀ।
ਹਾਂ
ਉਦੋਂ ਬਾਅਦ ਇਹਨਾਂ ਨੇ 1979 ਦੇ ਵਿੱਚ ਫਿਰ ਇੱਕ LP ਆ ਗਿਆ ਇਹਨਾਂ ਦਾ, ਸਾਹਿਬਾਂ ਬਣੀ ਭਰਾਵਾਂ ਦੀ।
ਹਾਂ
ਫਿਰ ਇਹਨਾਂ ਦਾ ਆ ਗਿਆ ਸਾਹਿਬਾਂ ਦਾ ਤਰਲਾ। ਫਿਰ ਇੱਕ LP ਹੋਰ ਆ ਗਿਆ ਇਹਨਾਂ ਦਾ, ਉਹ ਸੀਗਾ, ਉਹ ਮੇਰੇ ਯਾਦ ਨਹੀਂ ਹੁਣ ਕਿਹੜਾ LP ਸੀ। ਉੱਤੋਂ ਥੱਲੀ ਇਹਨਾਂ ਦੇ ਜਿੰਨੇ LP ਆਏ ਆ, ਬਾ ਫੇਰ ਤਾਂ ਜੀ ਮਤਲਬ 440 ਹੋ ਗਿਆ, ਪਰ ਹੁਣ ਇਹ ਗੱਲ ਆ ਵੀ ਅੱਜ ਦਾ ਸਮਾਂ ਦੇਖੀਏ ਤਾਂ ਨਾ ਤਾਂ ਉਹ ਲਿਖਣ ਵਾਲੇ ਰਹੇ, ਨਾ ਉਹ ਗਾਉਣ ਵਾਲੇ ਰਹੇ, ਨਾ ਉਹ ਸੁਣਨ ਵਾਲੇ ਰਹੇ, ਤੇ ਨਾ ਹੀ ਉਹ ਸਾਜ਼ ਮਿਊਜ਼ਿਕ ਕਰ ਰਹੇ।
ਹਾਂ, 440 ਸੀ ਸਾਰੇ ਸੁਪਰ ਹਿੱਟ ਹੀ ਸੀ। ਰਜਿੰਦਰ, ਜਦੋਂ ਉੱਥੋਂ ਚਲੋ ਤੁਸੀਂ ਇਹਨਾਂ ਨੇ ਗਿਫਟ ਤੂੰਬੀ ਦੇਤੀ, ਜਾਂ ਫੇਰ ਵੀ ਜਾਂਦੇ ਆਉਂਦੇ ਰਹੇ ਕਿਤੇ ਕਿ ਬਾਅਦ ਮੇਲ ਨਹੀਂ ਹੋਇਆ ਇਹਨਾਂ ਨਾਲ?
ਹਾਂ, ਮੈਂ ਫਿਰ ਵੀ ਨਹੀਂ ਨਹੀਂ ਨਹੀਂ, ਫਿਰ ਵੀ ਮੈਂ ਜਦੋਂ ਮੈਨੂੰ ਟਾਈਮ ਮਿਲਦਾ 2 ਮਹੀਨਿਆਂ ਤੋਂ 4 ਮਹੀਨਿਆਂ ਤੋਂ, ਹਾਂ, ਮੈਂ ਜਾ ਆਉਂਦਾ।
ਪਛਾਣ ਲੈਂਦੇ ਸੀ ਤੁਸੀਂ?
ਦੂਜੀ ਵਾਰ ਜਦੋਂ ਮੈਂ ਗਏ ਉਦੋਂ ਪਤਾ ਨਹੀਂ ਲੱਗਿਆ, ਬੀਬੀ ਜੀ ਨੂੰ ਮੈਂ ਮਿਲਿਆ, ਮਾਤਾ ਸਰਬਜੀਤ ਕੌਰ ਜੀ ਨੂੰ, ਤੇ ਉਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਮੈਂ ਬੀਬੀ ਜੀ ਪਹਿਲਾਂ, ਕਹਿੰਦੀ ਅੱਛਾ ਅੱਛਾ। ਤੇ ਉਦੋਂ ਬੇਟੀ ਸੀਗੀ ਉਹ, ਜਦੋਂ ਮੈਂ ਬਾਅਦ ਚ ਗਿਆ ਇਹਨਾਂ ਦੇ ਘਰ ਹੋਈ ਸ਼ਕਤੀ।
ਹੂੰ ਹੂੰ ਸ਼ਕਤੀ ਮਾਣਕ।
ਹਾਂ, ਉਦੋਂ ਬਾਅਦ ਯੁੱਧਵੀਰ ਹੋਇਆ, ਉਦੋਂ ਵੀ ਮੈਂ ਗਿਆ। ਇਹ ਤਾਂ ਖੈਰ ਚਲੋ ਹੁਣ ਬਾਅਦ ਦੀਆਂ ਗੱਲਾਂ ਹੈ, ਮੈਂ ਤਾਂ ਬਹੁਤ ਪੁਰਾਣੀ ਗੱਲ ਕਰਦਾ, ਉਦੋਂ ਕੋਈ ਵੀ ਨਹੀਂ ਸੀ ਇਹਨਾਂ ਦੇ ਨਾਲ। ਤੇ ਉਦੋਂ ਬਾਅਦ ਤਾਂ ਇਹਨਾਂ ਦੇ ਨਾਲ ਪ੍ਰੀਤਮ ਬਰਾੜ ਜੀ ਆ ਗਏ, ਫਿਰ ਉਹ ਹੋਰ ਕਈ ਮੁੰਡੇ ਆ ਗਏ, ਸਫਰੀ ਆ ਗਿਆ। ਤੇ ਮੈਂ ਤਾਂ ਉਦੋਂ ਪਹਿਲਾਂ ਦੀਆਂ ਗੱਲਾਂ ਕਰਦਾ, ਉਦੋਂ ਕੇਵਲ ਜੀ ਸੀਗੇ ਇਕੱਲੇ ਇਹਨਾਂ ਦੇ ਨਾਲ ਤੇ ਇਹਨਾਂ ਦੇ ਭਤੀਜਾ ਜੀ।
ਤੇ ਉੱਥੋਂ ਰਜਿੰਦਰ, ਜਿਵੇਂ ਚਲੋ ਇੰਨੀ ਕੁ ਗੱਲ ਆਪਾਂ ਜਾਂਦੇ ਥੋੜੀ ਜੀ, ਉਹ ਤਾਂ ਸਮੇਟ ਦੀ ਇਹ ਗੱਲ ਵੀ ਜਦੋਂ ਤੁਸੀਂ ਉੱਥੋਂ ਘਰੋਂ ਘਰਦਿਆਂ ਨੂੰ ਤੁਹਾਡੇ ਪਤਾ ਲੱਗ ਗਿਆ ਸੀ ਵੀ ਕਿ ਜਦੋਂ ਤੁਸੀਂ ਉੱਥੇ ਸੀਗੇ ਵੀ ਉਹਨਾਂ ਨੇ ਫਿਰ ਲੈ ਕੇ ਕਿਵੇਂ ਆਏ ਕਿ ਆਪ ਹੀ ਆ ਗਏ ਤੁਸੀਂ ਪਿੰਡ?
ਬੜੀ ਹਾਂ, ਘਰਦਿਆਂ ਨੂੰ ਨਾ ਨਹੀਂ, ਅਸੀਂ ਘਰਦਿਆਂ ਨੂੰ ਨਾ, ਸਾਡੇ ਕੋਈ ਪ੍ਰੋਗਰਾਮ ਕਰਨ ਆਏ ਸੀ ਅਸੀਂ ਇੱਥੇ ਬਠਿੰਡੇ ਜ਼ਿਲ੍ਹੇ ਦੇ ਨੇੜੇ ਤੇੜੇ ਪ੍ਰੋਗਰਾਮ ਸੀ ਕੋਈ, ਮੇਰੇ ਯਾਦ ਨਹੀਂ। ਉੱਥੇ ਕੋਈ ਸਾਡੇ ਮਤਲਬ ਜਾਣ ਪਛਾਣ ਵਾਲਾ ਮੇਰੇ ਪਿਤਾ ਜੀ ਨੂੰ ਜਾਣਦਾ ਸੀ ਬੰਦਾ, ਉਹਨੇ ਜਦੋਂ ਵੇਖਿਆ ਉਹ ਕਹਿੰਦੇ ਯਾਰ ਇਹ ਤਾਂ ਉੱਥੋਂ ਦਾ ਮੁੰਡਾ, ਅਵਲੂ ਦਾ ਜਸਵੰਤ ਦਾ ਮੁੰਡਾ ਹੈ।
ਹੂੰ
ਉਹਨੇ ਆ ਕੇ ਦੱਸਿਆ ਤੇ ਉਹ ਆਂਦੇ ਹਾਂ, ਉਹ ਆਂਦੇ ਯਾਰ ਵੀ ਅਸੀਂ ਤਾਂ ਪਰੇਸ਼ਾਨ ਹੋਈ ਜਾਂਦੇ ਆ, ਉਹ ਤਾਂ ਵੀ ਕਿੰਨੇ ਦਿਨ ਹੋ ਗਏ ਸਾਨੂੰ ਗਏ ਨੂੰ।
ਘਰਦਿਆਂ ਨੂੰ ਦੱਸਤਾ ਵੀ ਉਹਦੇ ਨਾਲ ਸੀ, ਤੂੰ ਵੀ ਕੋਲੇ ਗਿਆ।
ਕਹਿੰਦਾ ਜੀ ਉਹ ਤਾਂ ਮਾਣਕ ਦੇ ਅਖਾੜੇ 'ਚ ਉੱਥੇ ਬੈਠਾ ਸੀ।
ਹੂੰ
ਤੇ ਫਿਰ ਉਹਨਾਂ ਨੇ ਆਖਿਆ ਵੀ ਚਲੋ ਪਤਾ ਕਰੀਏ। ਫਿਰ ਮੇਰੇ ਫੁੱਫੜ ਜੀ ਉਹ ਪੂਰੇ ਹੋ ਗਏ ਹੁਣ, ਉਹ ਗਏ ਤੇ ਮੇਰੇ ਪਿਤਾ ਜੀ ਗਏ ਉੱਥੇ ਲੁਧਿਆਣੇ ਪੁੱਛ ਪੁੱਛ ਕੇ।
ਹੂੰ
ਤੇ ਫਿਰ ਉਹਨਾਂ ਨੇ ਮੈਨੂੰ ਉੱਥੇ ਕਿਹਾ, ਕਹਿੰਦੇ ਯਾਰ ਆਹ ਕੀ ਕਰ ਲਿਆ ਤੂੰ? ਮੈਂ ਕਿਹਾ ਜੀ ਮੈਂ ਤਾਂ ਹੁਣੇ ਹੀ ਆਇਆ, ਥੋੜੇ ਜਿਹੇ ਦਿਨ ਹੀ ਹੋ ਗਏ। ਉਹ ਕਹਿੰਦੇ ਯਾਰ ਚੱਲ ਤੂੰ। ਤੇ ਫਿਰ ਮੈਂ ਉੱਥੋਂ ਆ ਗਿਆ।
ਮਾਣਕ ਸਾਹਿਬ ਨੇ ਸਹਿਮਤੀ ਨਾਲ ਤੋਰਿਆ ਹੋਣਾ ਤੁਹਾਨੂੰ।
ਨਹੀਂ, ਉਦੋਂ ਮਾਣਕ ਸਾਹਿਬ ਹੈ ਨਹੀਂ ਸੀਗੇ ਤੇ ਮੈਂ ਆ ਗਿਆ ਸੀ ਉਦੋਂ।
ਹੂੰ
ਇਹ ਦੂਜੀ ਵਾਰ ਦੀ ਗੱਲ ਹੈ, ਪਹਿਲੀ ਵਾਰ ਤਾਂ ਮੈਂ ਉਦੋਂ ਹੀ ਜਾ ਵੜਿਆ ਸੀ, ਦੂਜੀ ਵਾਰ ਜਦੋਂ ਮੈਂ ਗਿਆ ਉਦੋਂ ਦੀ ਗੱਲ ਹੈ।
ਹੂੰ
ਪਹਿਲੀ ਵਾਰ ਮੈਂ ਤੂੰਬੀ ਲੈ ਆਇਆ ਸੀ, ਮੈਂ ਲੁਕੋ ਕੇ ਰੱਖੀ, ਸਾਡੇ ਵਾਟਰ ਵਰਕਸ ਸੀ ਉੱਥੇ, ਉੱਥੇ ਰੱਖਿਆ ਹੁੰਦਾ ਸੀ ਮੈਂ ਤੂੰਬੀ।
ਇਹ ਤੁਹਾਡੀ ਜਿਹੜੀ ਇਹ ਕਲਾ ਸੀਗੀ ਤੁਹਾਡੀ ਵਿੱਚ ਹਨਾ, ਸੁਪੇ ਰੁਸਤਮੀ ਨਿਕਲਿਆ। ਵੈਸੇ ਇਹ ਜ਼ਿਆਦਾਤਰ ਲੋਕਾਂ ਨੂੰ ਤਾਂ ਨਹੀਂ ਪਤਾ। ਇਹ ਤਾਂ ਚਲੋ ਮੈਂ ਕਿਤੇ ਬੈਠਾ ਕਿਸੇ ਮਿੱਤਰ ਪਿਆਰੇ ਕੋਲੇ, ਉਹਨੇ ਉਹ ਜਾਣਦਾ ਸੀ ਇਹ ਆ ਤੂੰਬੀ ਬਾਰੇ, ਤੇ ਉਹਨਾਂ ਨੇ ਗੱਲ ਦੱਸੀ।
ਨਹੀਂ ਇਹਦਾ ਹਾਂ
ਮੈਂ ਕਿਹਾ ਯਾਰ ਕਿਤੇ ਗੱਲਬਾਤ ਕਰਾਂਗੇ ਤੇ ਇੰਨੇ ਚਿਰ ਦੇ ਤਾਂ ਮਿਲਦੇ ਆ, ਤੇ ਹਰ ਰੋਜ਼ ਹੀ ਮਿਲਦੇ ਆ ਬੈਠੇ ਆਪਾਂ, ਤੇ ਕਿਤੇ ਇਸ ਵਿਸ਼ੇ ਤੇ ਆਪਣੀ ਗੱਲ ਨਹੀਂ ਹੋਈ।
ਇਹਨੇ ਪਿੰਡ 'ਚ ਨਾ ਮੇਰੇ ਕੁਝ ਲੋਕਾਂ ਨੂੰ, ਜਿਹੜੇ ਮਿੱਤਰ ਆ ਮੇਰੇ ਪੁਰਾਣੇ, ਉਹਨਾਂ ਨੂੰ ਤਾਂ ਪਤਾ ਸੀ। ਮੈਂ ਸਾਡੇ ਪਿੰਡ ਵਾਟਰ ਵਰਕਸ ਬਣਦਾ ਹੁੰਦਾ ਸੀ ਉਦੋਂ, ਤੇ ਉਹਦੀ ਲੇਬਰ ਸੀ ਉੱਥੇ, ਉਦੋਂ ਝੁੱਗੀ ਜਿਹੀ ਲਾਈ ਸੀ ਉੱਥੇ, ਮੈਂ ਰੱਖ ਦਿੰਦਾ ਸੀ ਇਹ ਤੂੰਬੀ ਉੱਥੇ, ਫਿਰ ਅਸੀਂ ਗਾਉਂਦੇ।
ਅੱਛਾ
ਇੱਕ ਮੁੰਡਾ ਸਾਡੇ ਸੀਰਾ ਸੀਗਾ, ਉਹ ਵੀ ਬੜਾ ਸ਼ੌਕੀਨ ਸੀਗਾ ਗਾਉਣ ਵਜਾਉਣ ਦਾ, ਤੂੰਬੀ ਉਹਨੂੰ ਵੀ ਆਉਂਦੀ ਸੀ, ਉਹ ਕੁਦਰਤੀ ਸਿੱਖਿਆ ਸੀ, ਉਹ ਵਿਚਾਰਾ ਉਹ ਪੂਰਾ ਹੋ ਗਿਆ।
ਰਜਿੰਦਰ, ਜਦੋਂ ਮਨ ਜਾ ਚਾਟ ਹੋ ਜਾਂਦਾ ਹੋਣਾ ਉਦੋਂ ਤੂੰਬੀ ਲੈ ਕੇ ਬਹਿ ਜਾਂਦੇ ਹੋਵੋਗੇ ਹਨਾ?
ਫਿਰ ਮੈਂ ਬਹਿ ਜਾਂਦਾ ਜੀ, ਹਾਰਮੋਨੀਅਮ ਵੀ ਆ ਮੇਰੇ ਕੋਲੇ ਘਰੇ ਰੱਖਿਆ ਹੋਇਆ।
ਅੱਛਾ।
ਫਿਰ ਮੈਂ ਜਦੋਂ ਕਿਤੇ ਮੇਰਾ ਮਨ ਉਦਾਸ ਹੁੰਦਾ, ਫਿਰ ਮੈਂ ਹਾਰਮੋਨੀਅਮ ਕੱਢ ਕੇ ਵਜਾਉਣਾ ਜਿੰਨਾ ਕੁ ਮੈਨੂੰ ਆਉਂਦਾ, ਤੇ ਫਿਰ ਮੈਂ ਆਪਦਾ ਰੂਹ ਰਾਜੀ ਕਰ ਲੈਂਦਾ।
ਹਾਂ, ਤੇ ਅੱਜ ਕੱਲ੍ਹ ਤਾਂ ਮੋਬਾਈਲਾਂ 'ਚ ਆ ਗਿਆ, ਆਪਾਂ ਮੋਬਾਈਲਾਂ 'ਚ ਵੀ ਗੀਤ ਕੰਨਾਂ ਨੂੰ ਲਾ ਕੇ ਗੁਣ ਸੁਣ ਸਕਦੇ ਹਾਂ ਹਨਾ।
ਹਾਂ, ਤੇ ਇਹ ਅੱਜ ਤੁਸੀਂ ਪੁਰਾਣਾ ਮੇਰਾ ਸਮਾਂ ਯਾਦ ਕਰਾਤਾ। ਮੈਂ ਤਾਂ ਭੁੱਲਿਆ ਭੁੱਲਿਆ ਬੈਠਾ ਸੀ, ਮੈਂ ਕਿਹਾ ਚੱਲ ਜਿਹੜਾ ਹੁਣ ਲੰਘ ਗਿਆ ਸਮਾਂ ਲੰਘ ਗਿਆ, ਮੈਂ ਕਿਸੇ ਨਾਲ ਸ਼ੇਅਰ ਨਹੀਂ ਕੀਤੀ ਇਹ ਗੱਲ ਕਦੇ ਵੀ ਨਾ।
ਹਾਂ, ਨਹੀਂ ਹੋਈ ਵੀ ਨਹੀਂ ਕਿਤੇ ਆਪਣੀ, ਆਪਾਂ ਨੂੰ ਤਾਂ 25 ਸਾਲ ਤਾਂ ਆਪਾਂ ਨੂੰ ਹੋ ਗਏ ਮਿਲਦੇ ਗਿਲਦੇ।
ਤੇ ਇਹ ਉਦੋਂ ਦੀ ਮੇਰੀ ਸਾਂਭ ਕੇ ਰੱਖੀ ਵੀ ਹੈ, ਤੇ ਬਸ ਐਂ ਵੀ ਸੀਨੇ ਨਾਲ ਲਾ ਕੇ ਰੱਖੀ ਵੀ ਹੈ ਮੇਰੀ, ਇਹ ਮੈਨੂੰ ਯਾਦ ਦਵਾ ਦਿੰਦੀ ਹੈ ਉਹਨਾਂ ਦੀ।
ਹੂੰ ਸੋ ਦੋਸਤੋ, ਰਜਿੰਦਰ ਬਲੂ ਜੀ ਨੇ, ਬਠਿੰਡੇ ਰਹਿੰਦੇ ਆਦਰਸ਼ ਨਗਰ 'ਚ, ਤੇ ਲਗਾਤਾਰ ਜਿਹੜੀ ਸਾਡਾ ਮੇਲ ਮਿਲਾਪ ਤਾਂ ਹੁੰਦੇ ਰਹੇ, ਭਰਾਵੀਂ ਤੌਰ ਤੇ ਅਸੀਂ ਹੁਣ ਤੱਕ ਮਿਲਦੇ ਰਹੇ, ਪੱਤਰਕਾਰਤਾ ਦੇ ਤੌਰ ਤੇ ਵੀ ਪੱਤਰਕਾਰੀ ਵੀ ਕਰਦੇ ਰਹੇ ਵੀ ਆ ਤੇ ਕਰ ਵੀ ਰਹੇ ਆ।
ਤੇ
ਤੇ ਹੋਰ ਵੀ ਬਹੁਤ ਵਧੀਆ ਕਲਾਵਾਂ ਇਹਦੇ 'ਚ, ਚੰਗੇ ਸਨੇਹੀ ਮਿੱਤਰ ਪਿਆਰੇ ਆ ਤੇ ਮੋਹ ਪਿਆਰ ਆਪਸ ਵਿੱਚ ਬਹੁਤ ਜਿਹੜੇ ਲੋਕਾਂ ਨਾਲ ਇਹਨਾਂ ਦਾ ਬਣਿਆ ਹੋਇਆ ਚੰਗਾ। ਇਹਨਾਂ ਨੇ ਆਪਦਾ ਨਾਮ ਵੀ ਕਮਾਇਆ, ਮਾਂ ਬਾਪ ਦਾ ਜਿਹੜਾ ਨਾਮ ਅੱਗੇ ਕੀਤਾ। ਤੇ ਆਹ ਜਿਹੜਾ ਤੁਹਾਨੂੰ ਇਹਨਾਂ ਦਾ ਰੰਗ ਦਿਖਾਇਆ, ਇਹ ਬਾਹਲੇ ਲੋਕਾਂ ਨੂੰ ਪਤਾ ਨਹੀਂ ਸੀ, ਤਾਂ ਕਰਕੇ ਮੈਂ ਸੋਚਿਆ ਵੀ ਨਹੀਂ, ਇੱਕ ਤਾਂ ਮਾਣਕ ਸਾਹਿਬ ਦੀ ਤੂੰਬੀ ਦੀ ਗੱਲ ਜਦੋਂ ਮੈਨੂੰ ਪਤਾ ਲੱਗਿਆ ਵੀ ਤੂੰਬੀ ਮਾਣਕ ਸਾਹਿਬ ਦੀ ਇਹਨਾਂ ਕੋਲੇ ਆ, ਤਾਂ ਫਿਰ ਮੈਂ ਸੋਚਿਆ ਵੀ ਉਹਨਾਂ ਨੂੰ ਮਿਲਿਆ ਜਾਵੇ। ਸੋ ਅੱਜ ਜਿਹੜਾ ਰਜਿੰਦਰ ਜੀ, ਬਹੁਤ ਧੰਨਵਾਦ ਆ ਤੁਹਾਡਾ। ਤੁਸੀਂ ਇੱਕ ਇੰਨੀ ਗਰਮੀ ਪੈਂਦੀ ਹੈ ਨਾ, ਲੱਗਦਾ ਸੀਗਾ ਵੀ ਆਪਣੀ ਇਹ ਗੱਲਬਾਤ ਪੂਰੀ ਨਹੀਂ ਹੋਣੀ, ਕਿਉਂਕਿ ਇਹ ਆਲੇ ਦੁਆਲੇ ਆਪਣੇ ਹਾਲਾਤ ਉਹ ਜਿਹੇ ਬਣੇ ਹੋਏ ਸੀ, ਤੇ ਪਰ ਫਿਰ ਵੀ ਜਿਹੜਾ ਤੁਸੀਂ ਇੰਨਾ ਸਮਾਂ ਦਿੱਤਾ ਤੇ ਇੱਕ ਮਾਣਕ ਸਾਹਿਬ ਦੀ ਤੂੰਬੀ ਦੇ ਦਰਸ਼ਨ ਵੀ ਕਰਾਏ ਆ ਤੇ ਉਹਨਾਂ ਦੀਆਂ ਜਿਹੜੀਆਂ ਕਲੀਆਂ ਸੀ ਜਿਹੜੀਆਂ, ਉਹ ਵੀ ਆਪਣਾ ਤਰੰਨਮ ਚ ਸੁਣਾਈਆਂ ਸਾਨੂੰ, ਹਨਾ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡਾ ਵੀ ਸਾਜਨ ਜੀ ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਮੇਰੀ ਪੁਰਾਣੀਆਂ ਯਾਦਾਂ ਤਾਜ਼ਾ ਕਰਾਤੀਆਂ। ਮੈਂ ਤਾਂ ਭੁੱਲਿਆ ਬੈਠਾ ਸੀ, ਪਰ ਤੁਹਾਨੂੰ ਪਿੰਡ ਚੋਂ ਕਿਸੇ ਨੇ ਦੱਸੀ ਗੱਲ ਤਾਂ ਤੁਹਾਡੇ ਜ਼ਿਹਨ ਚ ਆਈ ਇਹ ਗੱਲ। ਚਲੋ ਫਿਰ ਵੀ ਮੈਂ ਬਹੁਤ ਤੁਹਾਡਾ ਸ਼ੁਕਰਗੁਜ਼ਾਰ ਹਾਂ ਤੇ Sajanpunjabi Tv ਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹੋ ਜਿਹੇ ਪ੍ਰੋਗਰਾਮ ਹੋਰ ਦੇਖਣ ਲਈ ਤੁਸੀਂ ਸਾਡਾ ਜਿਹੜਾ ਚੈਨਲ ਆ Sajanpunjabi Tv ਆ, ਉਹਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ। ਜੇ ਹੁਣ ਅਸੀਂ ਇੱਕ ਇੰਟਰਵਿਊ ਗੱਲਬਾਤ ਹੋਈ ਆ ਸਾਡੀ, ਤਾਂ ਇਹਦੇ ਤੇ ਕਮੈਂਟ ਬਾਕਸ ਜਾ ਕੇ ਕਮੈਂਟ ਕਰਿਆ ਕਰੋ, ਤਾਂ ਸਾਨੂੰ ਪਤਾ ਲੱਗ ਜਾਂਦਾ ਵੀ ਅੱਗੇ ਤੋਂ ਅਸੀਂ ਹੋਰ ਵੀ ਸੁਧਾਰ ਕਰ ਸਕੀਏ, ਹੋਰ ਪ੍ਰੋਗਰਾਮ ਨੂੰ ਨਿਖਾਰ ਸਕੀਏ। ਤੇ ਨਾਲ ਇਹਦੇ ਲਾਈਕ ਕਰਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ, ਅੱਗੇ ਦੀ ਅੱਗੇ ਜਾਵੇ ਜੋ ਵੀ ਚੰਗਾ ਕੋਈ ਪ੍ਰੋਗਰਾਮ ਹੁੰਦਾ। ਵੈਸੇ ਵੀ ਅਸੀਂ ਤਾਂ ਕੋਈ ਜਿਹੜੇ ਪ੍ਰੋਗਰਾਮ ਸਾਡੇ ਹੁੰਦੇ ਆ, ਉਹ ਇਹੋ ਜਿਹੇ ਆ ਜਿਹੜੇ ਛੁਪੇ ਰੁਸਤਮ ਹੁੰਦੇ ਆ, ਇਹੋ ਜਿਹੇ ਕਲਾਕਾਰਾਂ ਨੂੰ ਜਿਹਨਾਂ ਕੋਲੇ ਕਲਾਵਾਂ, ਉਹਨਾਂ ਨੂੰ ਅੱਗੇ ਲਿਆਉਣਾ ਹੁੰਦਾ ਤੇ ਉਹੀ ਪਲੇਟਫਾਰਮ ਦੇਣਾ ਹੁੰਦਾ। ਤੇ ਦੋਸਤੋ, ਜਰੂਰ ਸਬਸਕ੍ਰਾਈਬ ਕਰਿਓ ਚੈਨਲ ਨੂੰ, Sajanpunjabi Tv ਨੂੰ, ਤਾਂ ਕਿ ਇਹ ਵੱਧ ਤੋਂ ਵੱਧ ਲੋਕਾਂ ਤੱਕ ਜਾ ਸਕੇ ਤੇ ਮਾਣਕ ਦੀ ਤੂੰਬੀ ਜਿਵੇਂ ਪਹਿਲਾਂ ਗੂੰਜਦੀ ਸੀਗੀ ਜਿਹੜੀਆਂ ਫਜ਼ਾਵਾਂ ਵਿੱਚ, ਉਦਾਂ ਹੀ ਗੂੰਜਦੀ ਰਹੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।